ਵਜੇ ਮੁੱਦੇ ਦੀ ਗੱਲ ਲੈ ਕੇ ਹਾਜ਼ਰ ਹੈ। ਪੰਜਾਬ ਦੇ ਉਸ ਵਿਧਾਨ ਸਭਾ ਹਲਕੇ ਦੀ ਗੱਲ ਕਰਾਂਗੇ ਜਿਸ ਦਾ ਨਾਮ Majitha ਹੈ। Majitha, ਉਸ ਵਿਧਾਨ ਸਭਾ ਹਲਕੇ ਦੇ ਵਿੱਚ ਜ਼ਹਿਰੀਲਾ ਜਾਮ ਘੋਲ ਕੇ ਗਰੀਬ ਗੁਰਬਿਆਂ ਨੂੰ ਪਿਲਾ ਦਿੱਤਾ ਗਿਆ, ਉਹਨਾਂ ਲੋਕਾਂ ਨੂੰ ਪਿਲਾ ਦਿੱਤਾ ਗਿਆ ਜਿਨ੍ਹਾਂ ਨੂੰ ਪਤਾ ਤੱਕ ਨਹੀਂ ਸੀ ਕਿ ਉਹ ਆਪਣੀਆਂ ਮਿਹਨਤਾਂ ਦੀ ਕਮਾਈ ਦੇ ਨਾਲ ਸ਼ਰਾਬ ਤਾਂ ਖਰੀਦ ਰਹੇ ਨੇ, ਪਰ ਕੀ ਉਹ ਸ਼ਰਾਬ ਹੀ ਹੈ ਜਾਂ ਜ਼ਹਿਰ ਹੈ? ਉਹ ਸ਼ਰਾਬ ਜ਼ਹਿਰ 'ਚ ਉਸ ਵੇਲੇ ਤਬਦੀਲ ਹੋ ਗਈ ਜਦੋਂ ਉਹਨਾਂ ਲੋਕਾਂ ਨੇ ਕੌੜੇ ਘੁੱਟ, ਸਿੱਧਾ ਪੰਜਾਬੀ ਭਾਸ਼ਾ 'ਚ ਮੈਂ ਕਹਾਂ, ਪਹਿਲਾ ਪੈਗ, ਦੂਜਾ ਤੇ ਫਿਰ ਤੀਜਾ, ਚੌਥਾ ਤਾਂ ਮੰਗਣ ਤੱਕ ਨਹੀਂ ਦਿੱਤਾ। ਅਜਿਹਾ ਟੌਕਸਿਕ ਪਦਾਰਥ ਉਸ ਬੋਤਲ ਦੇ ਵਿੱਚ ਸੀ, ਉਸ ਪਦਾਰਥ ਦੇ ਵਿੱਚ ਸੀ ਕਿ ਲੋਕਾਂ ਨੂੰ ਦੂਜਾ ਤੇ ਤੀਜਾ ਸਾਹ ਆਇਆ ਤੱਕ ਨਹੀਂ। ਕਿਸੇ ਦੀਆਂ ਅੱਖਾਂ ਦੀ ਰੋਸ਼ਨੀ ਚਲੀ ਗਈ, ਕਿਸੇ ਦੀ ਯਾਦਾਸ਼ਤ ਚਲੀ ਗਈ, ਕੋਈ ਗੁੰਮਸੁੰਮ ਹੋ ਕੇ ਧਰਤੀ ਤੇ ਡਿੱਗ ਗਿਆ, ਕਿਸੇ ਦਾ ਸਾਹ ਰੁਕਣ ਲੱਗਿਆ ਕਿ ਉਸਨੇ ਪੀ ਕੀ ਲਿਆ ਹੈ। 23 ਲੋਕਾਂ ਦੀ ਜਾਨ ਚਲੀ ਗਈ। ਇਹ ਮੌਤਾਂ ਨਹੀਂ ਹਨ, ਇਹ ਕਤਲ ਕੀਤੇ ਗਏ ਨੇ, ਕਤਲ, ਇੰਟੈਂਸ਼ਨਲੀ ਕਤਲ ਕੀਤੇ ਗਏ ਨੇ। ਪੰਜਾਬ ਗੁਰੂਆਂ ਪੀਰਾਂ ਦੀ ਧਰਤੀ। ਲੰਬਾ ਸਮਾਂ ਹੁੰਦਾ ਸੀ ਕਿਸੇ ਵੇਲੇ ਲੋਕ ਘਰਾਂ ਦੇ ਵਿੱਚ ਵੀ ਸ਼ਰਾਬਾਂ ਕੱਢਿਆ ਕਰਦੇ, ਪਰ ਇਸ ਤਰੀਕੇ ਦੇ ਨਾਲ ਮੌਤਾਂ ਨਹੀਂ ਸੀ ਹੁੰਦੀਆਂ। ਪਰ ਹੁਣ ਕਿਹੜੀ ਲੈਬ ਦੇ ਵਿੱਚ ਜ਼ਹਿਰੀਲਾ ਜਾਮ ਤਿਆਰ ਕੀਤਾ ਗਿਆ, ਕਿਸ ਤਰੀਕੇ ਦੇ ਨਾਲ ਉਹ ਬੋਟਲਿੰਗ ਪ੍ਰੋਸੈਸ ਹੋ ਕੇ ਘਰਾਂ ਤੱਕ ਪਹੁੰਚਿਆ, ਪੰਜਾਬ ਦੀ ਪੁਲਿਸ ਕੀ ਕਰ ਰਹੀ ਸੀ, ਇਹ ਵੀ ਸਵਾਲ ਪੁੱਛਿਆ ਗਿਆ। ਹਾਲਾਂਕਿ ਦੋ ਵੱਡੀਆਂ ਕਾਰਵਾਈਆਂ ਹੋਈਆਂ ਨੇ, ਐਕਸਾਈਜ਼ ਦੇ ਵੀ ਦੋ ਅਫਸਰ ਟੰਗ ਕੇ ਦਿਖਾ ਦਿੱਤਾ ਗਿਆ ਕਿ ਕੌ ਮਾਰ ਕੇ ਜੇ ਟੰਗਣਾ ਹੈ ਤਾਂ ਦਿਖਾਣਾ ਵੀ ਪੈਂਦਾ ਹੈ, ਕਿਉਂਕਿ ਪਤਾ ਲੱਗਣਾ ਚਾਹੀਦਾ ਜਦੋਂ ਕੌ ਮਾਰ ਕੇ ਟੰਗੀਦਾ। ਇਹ ਮਿਸਾਲ ਹੁੰਦੀ ਹੈ ਸਿਸਟਮ ਦੀ। ਤਾਂ ਸਿਸਟਮ ਨੇ ਹੁਣ ਕੌ ਮਾਰ ਕੇ ਟੰਗ ਦਿੱਤੇ ਨੇ, ਪਰ ਮੌਤ ਦਰ ਰੁਕੇਗੀ ਕਿਵੇਂ? ਹੁਣ ਦੀ ਗੱਲ ਨਹੀਂ ਹੈ, ਪਿਛਲੇ 10 ਸਾਲਾਂ ਦੇ ਵਿੱਚ 2016 ਤੋਂ 21 ਤੱਕ 800 ਦੀ ਗਿਣਤੀ ਦੇ ਵਿੱਚ, 800 ਦੀ ਗਿਣਤੀ ਦੇ ਵਿੱਚ ਪੰਜਾਬ ਦੇ ਵਿੱਚ ਜਾਨਾਂ ਲੋਕਾਂ ਦੀਆਂ ਚਲੀਆਂ ਗਈਆਂ, ਜਿਨ੍ਹਾਂ ਨੇ ਸੋਚਿਆ ਸੀ ਕਿ ਗਮ ਭੁਲਾਉਣ ਦੇ ਲਈ ਸ਼ਰਾਬ ਪੀਵਾਂਗੇ, ਪਰ ਇਸ ਜਹਾਨ ਤੋਂ ਰੁਖਸਤ ਹੋ। ਕੌਣ ਜ਼ਿੰਮੇਵਾਰ ਹੈ? ਉਹਨਾਂ ਦੇ ਬੱਚਿਆਂ ਨੂੰ ਕੌਣ ਸੰਭਾਲੇਗਾ? ਸ਼ਰਾਬ ਪੀਣਾ ਕੀ ਅਪਰਾਧ ਹੈ, ਕੀ ਪਾਪ ਹੈ? ਹਾਲਾਂਕਿ ਧਾਰਮਿਕ ਪੱਖ ਤੋਂ ਇਸ ਨੂੰ ਬੜਾ ਕਾਫਰ ਮੰਨਿਆ ਜਾਂਦਾ ਕਿ ਸ਼ਰਾਬ ਪੀਣੀ ਬੜੀ ਮਾੜੀ ਗੱਲ ਹੈ, ਪਰ ਉਹਨਾਂ ਗਰੀਬ ਬੱਚਿਆਂ ਦਾ ਹੁਣ ਕੌਣ ਆਸਰਾ ਬਣੇਗਾ ਜਿਨ੍ਹਾਂ ਦੇ ਬਾਪ, ਜਿਨ੍ਹਾਂ ਦੇ ਦਾਦੇ ਇਸ ਜਹਾਨ ਤੋਂ ਰੁਖਸਤ ਹੋ ਗਏ, ਜਿਨ੍ਹਾਂ ਦੇ ਪਰਿਵਾਰਾਂ ਨੂੰ ਇੰਜ ਸੀ ਕਿ ਸਵੇਰੇ ਜਾਏਗਾ, ਦਿਹਾੜੀ ਲਾ ਕੇ ਆਏਗਾ, ਰਾਤ ਨੂੰ ਆਏਗਾ, ਘਰ ਬੈਠ ਕੇ ਰੋਟੀ ਖਾਏਗਾ।
ਪਰ ਬਹੁਤ ਦਰਦਨਾਕ ਸਟੋਰੀ ਉਸ ਵੇਲੇ ਬਣ ਜਾਂਦੀ ਹੈ ਜਦੋਂ ਬੱਚਿਆਂ ਦਾ ਵਰਲਾਪ ਹੋਵੇ, ਔਰਤਾਂ ਦਾ ਵਰਲਾਪ ਹੋਵੇ, ਜਿਸ ਦਾ ਖਸਮ ਇਸ ਦੁਨੀਆ ਤੋਂ ਤੁਰ ਗਿਆ ਹੋਵੇ। ਬਹੁਤ ਮੰਦਭਾਗੀ ਗੱਲ ਹੈ। 2025 ਚ ਅਸੀਂ ਜੀ ਰਹੇ ਹਾਂ, ਪਰ ਉਹਨਾਂ ਲੋਕਾਂ ਨੂੰ ਮਿਸਾਲੀ ਸਜ਼ਾਵਾਂ ਦੇਣੀਆਂ ਪੈਣਗੀਆਂ ਹੀ ਪੈਣਗੀਆਂ, ਜਿਸ ਤਰੀਕੇ ਨਾਲ ਕਾਂ ਮਾਰ ਕੇ ਟੰਗਣ ਦੀ ਗੱਲ ਮੈਂ ਅਕਸਰ ਕਹੀ ਹੈ। ਸ਼ੁਰੂਆਤ ਕਰਨ ਜਾ ਰਿਹਾ ਤਿੰਨ ਵੱਡੇ ਸਵਾਲਾਂ ਦੇ ਨਾਲ। ਤਾਂ ਵੱਡੀ ਚਰਚਾ ਤਿੰਨ ਵੱਡੇ ਸਵਾਲਾਂ ਦੇ ਨਾਲ ਹੋਏਗੀ ਕਿ ਆਖਰਕਾਰ ਸ਼ਰਾਬ ਕਾਂਡ ਤੇ ਸਿਆਸਤ ਕਿਉਂ ਹੋ ਰਹੀ ਹੈ। ਦੱਸਣਾ ਬੜਾ ਜ਼ਰੂਰੀ ਰਹੇਗਾ। ਵੱਡੇ ਮਗਰਮੱਛ ਨੇ ਜਿਹੜੇ, ਉਹਨਾਂ ਤੇ ਕਾਰਵਾਈਆਂ ਦਾ ਵੀ ਵੱਡੇ ਪੱਧਰ ਤੇ ਜਿਹੜਾ ਜ਼ਿਕਰ ਹੁਣ ਤੱਕ ਹੁੰਦਾ ਰਿਹਾ ਹੈ, ਤਾਂ ਕਾਨੂੰਨੀ ਕਾਰਵਾਈ ਦੇ ਮਾਇਨੇ ਕੀ ਨੇ? ਇਸ ਵੱਡੇ ਕਾਂਡ ਤੋਂ ਬਾਅਦ ਹਾਲਾਂਕਿ ਕਾਨੂੰਨੀ ਕਾਰਵਾਈ ਹੋਈ, ਦੋ ਪੁਲਿਸ ਅਫਸਰ ਟੰਗੇ ਗਏ ਨੇ, ਐਕਸਾਈਜ਼ ਦਾ ਜ਼ਿਕਰ ਹੋ ਰਿਹਾ ਹੈ, ਤਾਰਾਂ ਕਿੱਥੇ ਤੱਕ ਜੁੜਦੀਆਂ ਨੇ? ਤੀਜਾ ਸਵਾਲ, ਜ਼ਹਿਰੀਲੇ ਜਾਮ ਕਰਕੇ ਮੌਤ ਦਰ ਰੁਕੇ ਕਿਵੇਂ? ਇਹ ਕੋਈ ਹੁਣ ਦਾ ਕਾਂਡ ਨਹੀਂ ਹੈ। 2016 ਤੋਂ 21 ਤੱਕ ਦੇ ਐਨਸੀਆਰਬੀ ਦੇ ਅੰਕੜੇ ਵੀ ਤੁਹਾਨੂੰ ਮੈਂ ਦੱਸੇ। ਇੱਕ ਵੱਡਾ ਪੈਨਲ ਸਾਡੇ ਨਾਲ ਚਰਚਾ ਜੁੜਿਆ ਹੈ। ਆਮ ਆਦਮੀ ਪਾਰਟੀ ਤੋਂ ਵਿਕਰਮਜੀਤ ਪਾਸੀ ਸਾਹਿਬ ਆਏ ਨੇ, ਜਨਾਬ ਜੀ ਆਇਆਂ ਨੂੰ। ਬੀਜੇਪੀ ਤੋਂ ਕਰਨਲ ਰਹੇ ਜੈਬੰਦ ਸਾਹਿਬ ਆਏ ਨੇ, ਮੈਂ ਉਹਨਾਂ ਦਾ ਸਵਾਗਤ ਕਰਦਾ। ਕਾਂਗਰਸ ਦੇ ਚੀਫ ਸਪੋਕਸਪਰਸਨ ਅਰਸ਼ਪ੍ਰੀਤ ਖਡਿਆਲ ਜੀ ਜੁੜੇ ਨੇ, ਉਹਨਾਂ ਦਾ ਵੀ ਮੈਂ ਸਵਾਗਤ ਕਰਦਾ। ਅਕਾਲੀ ਦਲ ਤੋਂ ਸ਼ਮਸ਼ੇਰ ਪੁਰਖਾਲਵੀ ਜੀ ਆਏ ਨੇ, ਪੁਰਖਾਲਵੀ ਸਾਹਿਬ ਜੀ ਆਇਆਂ ਨੂੰ। ਲੀਗਲ ਐਕਸਪਰਟ ਸਾਡੇ ਨਾਲ ਕੁੰਵਰ ਪਹਲ ਸਾਹਿਬ ਆਏ ਨੇ, ਕਾਨੂੰਨ ਦਾਨ ਨੇ, ਉਹਨਾਂ ਦੀ ਮੈਂ ਇਨਫੋਰਮੇਸ਼ਨ ਤੇ ਉਹਨਾਂ ਦੀ ਗੱਲਾਂ ਅਸੀਂ ਸੁਣਨ ਦੀ ਕੋਸ਼ਿਸ਼ ਕਰਾਂਗੇ। ਕੁੰਵਰ ਜੀ, ਸਭ ਤੋਂ ਪਹਿਲਾ ਸਵਾਲ, ਦੇਖੋ ਮੌਤ ਦਰ ਰੁਕੇ ਕਿਵੇਂ, ਇਸ ਲਈ ਪਲਾਨ ਕੱਢਣਾ ਪਏਗਾ। ਇਹ ਬਹੁਤ ਵੱਡੀਆਂ ਚੀਜ਼ਾਂ ਬਣ ਜਾਂਦੀਆਂ ਨੇ। ਮੈਂ 16, 17, 18, 19, 20, 21, 22, 23, 24, ਦੇਖੋ ਜੀ ਮੇਰੇ ਤੋਂ ਬੋਲਿਆ ਤੱਕ ਨਹੀਂ ਜਾ ਰਿਹਾ ਕਿ ਕਿਸ ਤਰੀਕੇ ਨਾਲ ਦਾਸਤਾਂ ਪੰਜਾਬ ਦੇ ਵਿੱਚ ਸੱਥਰ ਵਿਛ ਕੇ 23 ਘਰਾਂ ਦੇ ਵਿੱਚ। ਉਹਨਾਂ ਲੋਕਾਂ ਦਾ ਕੀ ਕਸੂਰ ਹੈ, ਉਹਨਾਂ ਬੱਚਿਆਂ ਦਾ ਕੀ ਕਸੂਰ ਹੈ ਜਿਨ੍ਹਾਂ ਦਾ ਬਾਪ ਚੱਕ ਕੇ ਫੂਕ ਦਿੱਤਾ ਗਿਆ ਕਿ ਠੀਕ ਹੈ ਜੀ, ਹੁਣ ਤੋਰਨਾ ਹੀ ਪੈਣਾ ਹੈ। ਕੁੰਵਰ ਜੀ,
ਦੇਖੋ ਕਿਸ਼ਨ ਜੀ, ਸਭ ਤੋਂ ਪਹਿਲੇ ਤੇ ਮੈਂ ਇਹ ਗੱਲ ਕਰਾਂਗਾ ਕਿ ਜੋ ਸਾਡੀ ਅੱਜ ਇਹ ਜਿਹੜੀ ਨਜਾਇਜ਼ ਸ਼ਰਾਬ ਦੀ ਜਿਹੜੀ ਜੋ ਸਿਚੁਏਸ਼ਨ ਬਣ ਚੁੱਕੀ ਹੈ, ਅੱਜ ਨਹੀਂ ਅਰਾਈਜ਼ ਹੋਈ, ਇਹ 2016 ਤੋਂ, ਜਿਸ ਤਰ੍ਹਾਂ ਤੁਸੀਂ ਦੱਸਿਆ ਕਿ 2016 ਤੋਂ ਲੈ ਕੇ 2025 ਤੱਕ ਇਹ ਜਿਹੜੇ ਨੇ ਬੰਦੇ ਮਰਦੇ ਆ ਰਹੇ ਨੇ ਤੇ ਜ਼ਹਿਰੀਲੀ ਸ਼ਰਾਬ ਜਿਹੜੀ ਆ ਬਣਦੀ ਆ ਰਹੀ ਹੈ। ਇਹਦੇ ਤੇ ਕਾਫੀ ਲੀਗਲ ਪ੍ਰੈਸੀਡੈਂਟਸ ਨੇ ਕਾਫੀ। ਇਹਦੇ 'ਚ ਜਿਹੜੀ ਆਪਾਂ ਗੱਲਬਾਤ ਕਰੀਏ, ਜੇ ਆਪਾਂ ਸਭ ਤੋਂ ਪਹਿਲੇ ਗੱਲ ਕਰੀਏ ਕਿ ਜੋ ਸੰਗਰੂਰ ਸ਼ਰਾਬ ਕਾਂਡ ਹੋਇਆ ਸੀ ਲਾਸਟ ਈਅਰ, ਉਹਦੇ ਵਿੱਚ ਜਿਹੜੇ ਨੇ 21 ਬੰਦੇ ਜਿਹੜੇ ਮਰੇ ਸੀਗੇ।
ਇਹੀ ਜ਼ਹਿਰੀਲੀ ਸ਼ਰਾਬ, ਇਹਨੂੰ ਕਹਿੰਦੇ hooch tragedy, ਹੂਚ ਇਹਨੂੰ ਕਹਿੰਦੇ ਜ਼ਹਿਰੀਲੀ ਇਲਿਸਿਟ ਲੀਕਰ। ਇਹਦੇ ਬਾਬਤ ਫਿਰ ਅਸੀਂ ਜਿਹੜਾ ਹੈਗਾ ਆਪਾਂ PIL ਇੱਕ ਇਨੀਸ਼ੀਏਟ ਕੀਤੀ ਸੀਗੀ ਕਿ ਕਿਉਂ ਨਾ ਇਹਦੇ ਵਿੱਚ ਜਿਹੜੀ ਹੈ, ਕਿਉਂਕਿ ਇਹ ਅੱਜ ਤੋਂ ਨਹੀਂ ਹੈ, ਇਹ ਕਾਫੀ ਡਿਕੇਡਸ ਤੋਂ ਹੋ ਗਈ ਹੈ, 10 ਸਾਲਾਂ ਤੋਂ ਚੱਲੀ ਆ ਰਹੀ ਹੈ, ਇਹ ਜਿਹੜੀ ਮੈਨੇਸ ਖਤਮ ਨਹੀਂ ਹੋ ਰਹੀ, ਤੇ ਇਹਦੇ ਤੇ ਕਿਉਂ ਨਾ ਇੱਕ ਇੰਡੀਪੈਂਡੈਂਟ ਇਨਕੁਆਇਰੀ ਬਿਠਾਈ ਜਾਏ। ਦੂਸਰੀ ਗੱਲ ਜਿਹੜੀ ਹੈ ਕਿ ਵਿਕਟਿਮਸ ਜਿਹੜੇ ਨੇ, ਜਿਹੜੇ ਉਹਦੇ ਵਿੱਚ ਜਿਹੜੇ ਉਹਨਾਂ ਨੂੰ ਮੁਆਵਜ਼ਾ ਦਿੱਤਾ ਜਾਏ, ਉਹ ਜਿਹੜਾ ਰੀਜ਼ਨੇਬਲ ਤੇ ਐਡਿਕੁਏਟ ਹੋਣਾ ਚਾਹੀਦਾ। ਉਹ ਜਿਹੜੀ ਹੈ PIL ਦੇ ਵਿੱਚ ਭਾਵੇਂ ਨੋਟਿਸ ਹੋ ਚੁੱਕਿਆ, ਪੰਜਾਬ ਸਰਕਾਰ ਜਿਹੜੇ ਸਾਰਿਆਂ ਨੂੰ ਜਿਹੜਾ ਨੋਟਿਸ ਤਲਬ ਕਰਕੇ ਜਵਾਬ ਮੰਗੇ ਜਾ ਚੁੱਕੇ ਨੇ, ਪਰ ਇਨ ਦਾ ਮੀਨ ਟਾਈਮ ਤੁਸੀਂ ਦੇਖੋ ਕਿੰਨੀ ਮੰਦਭਾਗੀ ਘਟਨਾ ਹੈਗੀ ਹੈ ਕਿ ਇੱਕ ਸਾਲ ਬਾਅਦ ਫੇਰ ਦੁਬਾਰਾ ਓਨੇ ਹੀ ਬੰਦੇ ਜਿਹੜੇ ਨੇ ਇਹੀ ਇੱਕ ਮਿਨੇਸ ਕਰਕੇ, ਇਲਿਸਿਟ ਲੀਕਰ ਕਰਕੇ ਜਿਹੜੇ ਆਪਣੀ ਜਾਨ ਤੋਂ ਹੱਥ ਧੋ ਬੈਠੇ ਨੇ। ਤੇ ਇਹਦੇ ਵਿੱਚ ਮੈਂ ਸਭ ਤੋਂ ਪਹਿਲੇ ਤੁਹਾਨੂੰ ਮੈਂ ਦੱਸਾਂਗਾ ਕਿ ਇਹ ਜਿਹੜਾ ਜੋ ਕਾਨੂੰਨ ਹੈ, ਜੋ ਰਾਈਟ ਟੂ ਲਾਈਫ ਹੈ, ਉਹ ਸਾਡਾ ਸੰਵਿਧਾਨ ਮੈਨੂੰ ਲੱਗਦਾ ਗਰੀਬਾਂ ਵਾਸਤੇ ਕੋਈ ਹੋਰ ਹੈ ਤੇ ਜੇ ਅਮੀਰਾਂ ਵਾਸਤੇ ਜਾਂ ਵੱਡੇ ਰੈਂਕ ਵਾਸਤੇ ਬੰਦਿਆਂ ਵਾਸਤੇ ਕੋਈ ਹੋਰ ਹੈ। ਮੈਨੂੰ ਨਹੀਂ ਲੱਗਦਾ ਕਿ ਅੱਜ ਦੇਖੋ, ਅੱਜ ਇੱਕ ਇਹੀ ਨਹੀਂ ਕਿ ਇੱਕ ਨਜਾਇਜ਼ ਸ਼ਰਾਬ ਹੀ ਨਹੀਂ, ਬਲਕਿ ਤੁਸੀਂ ਐਕਸੀਡੈਂਟਸ ਦੇ ਵਿੱਚ ਬੰਦੇ ਦੀ ਲਾਈਫ ਦੀ ਵੈਲਿਊ ਜਿਹੜੀ ਹੈ ਉਹ ਜ਼ੀਰੋ ਹੋ ਚੁੱਕੀ ਹੈ। ਹਰ ਟਾਈਮ ਰੋਜ਼ ਮੈਂ ਰੋਜ਼ ਦਾ ਜੇ ਡਾਟਾ ਕੱਢਾਂ ਤਾਂ 100 ਤੋਂ ਵੱਧ ਬੰਦੇ ਜਿਹੜੇ ਨੇ ਡਿਫਰੈਂਟ ਡਿਫਰੈਂਟ ਕਾਜ਼ਸ ਕਰਕੇ ਆਪਣੀ ਜਾਨ ਤੋਂ ਹੱਥ ਧੋ ਬਹਿੰਦੇ ਆ। ਪਰ ਜੋ ਆਪਾਂ ਅੱਜ ਦਾ ਮੁੱਦਾ ਹੈਗਾ ਜਿਹੜਾ ਨਜਾਇਜ਼ ਸ਼ਰਾਬ, ਇਹਦੇ ਵਿੱਚ ਮੈਂ ਤੁਹਾਨੂੰ ਜਿਹੜਾ ਵਰਣਨਯੋਗ ਦੱਸਾਂਗਾ ਕਿ ਇਹਦੇ 'ਚ ਮਾਨਯੋਗ ਸੁਪਰੀਮ ਕੋਰਟ ਤੱਕ ਜਿਹੜਾ ਇਸ਼ੂ ਜਾ ਚੁੱਕਿਆ। 2023 ਦੇ ਵਿੱਚ ਮਾਨਯੋਗ ਸੁਪਰੀਮ ਕੋਰਟ ਨੇ ਬੜਾ ਕੈਟੇਗੋਰੀਕਲੀ ਇਹਦੇ ਵਿੱਚ ਹੋਲਡ ਕੀਤਾ ਸੀਗਾ ਕਿ it will be the police, area police, ਜੇ ਕੋਈ ਨਜਾਇਜ਼ ਭੱਠੀ ਜਾਂ ਕੋਈ ਮੈਨੂਫੈਕਚਰਿੰਗ ਜਾਂ ਕੋਈ ਟਰਾਂਸਪੋਰਟੇਸ਼ਨ ਇਹ ਜਿਹੜੀ ਹੈ ਪਾਈ ਜਾਂਦੀ ਹੈ, ਤੇ ਜੋ ਏਰੀਆ ਪੁਲਿਸ ਹੈਗੀ ਹੈ ਜਿਹੜੀ, ਉਹ ਜਿਹੜੀ ਹੈ ਸਿੱਧੇ ਤੌਰ ਦੇ ਉੱਤੇ ਜਿਹੜੀ ਹੈਗੀ ਹੈ ਉਹ ਰਿਸਪੌਂਸਿਬਲ ਹੋਏਗੀ। ਇਹ ਜਿਹੜਾ ਫਾਈਂਡਿੰਗ ਜਿਹੜੀ ਸੁਪਰੀਮ ਕੋਰਟ ਦੀ ਆਈ ਸੀ ਕਿ ਉਹ ਆਈ ਸੀ on the basis of affidavit filed by State of Punjab in that case. ਤੋਂ ਸਿੱਧੀ ਸਿੱਧੀ ਜਿਹੜੀ ਗੱਲ ਹੈਗੀ ਹੈ ਕਿ ਮਾਨਯੋਗ ਸੁਪਰੀਮ ਕੋਰਟ, ਹਾਂਜੀ, ਮਾਨਯੋਗ ਸੁਪਰੀਮ ਕੋਰਟ ਨੇ ਵੀ ਇਹਦੇ ਵਿੱਚ ਜਿਹੜਾ ਕਲੀਅਰ ਕਰ ਦਿੱਤਾ ਗਿਆ ਸੀਗਾ ਕਿ ਪੰਜਾਬ ਦਾ ਤੱਥ ਪੱਖ ਵੀ ਬਹੁਤ ਕਲੀਅਰ ਹੈ ਕਿ ਜੋ ਏਰੀਆ ਦੀ ਪੁਲਿਸ ਹੈ 2023 ਤੋਂ ਬਾਅਦ ਉਹ ਜਿਹੜੀ ਹੈ ਰਿਸਪੌਂਸਿਬਿਲਟੀ ਸਭ ਤੋਂ ਪਹਿਲੇ ਉਹਦੀ ਹੋਏਗੀ।
ਬਿਲਕੁਲ।
ਕਿਉਂ? ਕਿਉਂਕਿ ਅੰਡਰ CrPC ਤੇ BNSS it is for the police, for the law enforcing agencies who is to prevent the crimes. ਇਹ ਵੀ ਇੱਕ ਜਿਹੜਾ ਕ੍ਰਾਈਮ ਹੈ, ਕੋਗਨੀਜ਼ੇਬਲ ਆਫੈਂਸ ਹੈ, ਕਿਸੇ ਨੂੰ ਕਿਸੇ ਦੀ ਜਾਨ ਲੈ ਲੈਣਾ, ਕੋਈ ਜ਼ਹਿਰੀਲਾ ਪਦਾਰਥ ਇੱਕ ਤਰ੍ਹਾਂ ਦਾ।
ਇਸੇ ਕਰਕੇ ਬਾਲ ਸਾਹਿਬ ਉਹਨਾਂ ਨੇ ਸਸਪੈਂਡ ਦੋ ਅਫਸਰ ਕੀਤੇ ਹੈ। ਮੈਂ ਆਉਂਗਾ ਤੁਹਾਡੇ ਕੋਲ ਪਾਸੀ ਸਾਹਿਬ, ਉਹਨਾਂ ਬੱਚਿਆਂ ਦਾ ਕੋਈ ਕਸੂਰ ਨਹੀਂ ਸੀ ਜਿਨ੍ਹਾਂ ਦਾ ਬਾਪ ਇਸ ਜਹਾਨ ਤੋਂ ਧੱਕੇ ਦੇ ਨਾਲ ਉਸ ਦਾ ਕਤਲ ਕਰਕੇ ਕਹਿ ਦਿੱਤਾ ਗਿਆ ਕਿ ਕੋਈ ਗੱਲ ਨਹੀਂ, ਪੈਸੇ ਆਉਂਦੇ ਨੇ ਆਉਣ ਦੋ। ਪੁਲਿਸ ਨੇ ਕਾਰਵਾਈਆਂ ਕੀਤੀਆਂ ਨੇ। ਮੈਂ 16 ਤੋਂ 21 ਤੱਕ ਦੇ ਵੀ ਅੰਕੜੇ ਦਿਖਾਏ। ਵਕੀਲ ਸਾਹਿਬ ਦੋ ਕਾਨੂੰਨ ਦੀ ਗੱਲ ਕਰ ਰਹੇ ਨੇ।
ਕਿਸ਼ਨ ਸਿੰਘ ਜੀ, ਤੁਹਾਨੂੰ ਵੀ ਸਤਿ ਸ਼੍ਰੀ ਅਕਾਲ, ਪੈਨਲਿਸਟ ਤੇ ਦਰਸ਼ਕਾਂ ਨੂੰ ਵੀ ਸਤਿ ਸ਼੍ਰੀ ਅਕਾਲ। ਬਿਲਕੁਲ ਇਹ ਬੜੀ ਹੀ ਜਿਹੜੀ ਹੈ, ਮੈਂ ਤਾਂ ਇਹਨੂੰ ਨਿੰਦਨਯੋਗ ਘਟਨਾ ਕਹੂੰਗਾ ਔਰ ਇਹਦੇ 'ਚ ਬਿਲਕੁਲ ਇਹ ਕਤਲ ਹੈ। ਮਾਨ ਸਾਹਿਬ ਨੇ ਵੀ ਖੁੱਲ ਕੇ ਕਿਹਾ ਕਿ ਇਹ ਕਤਲ ਹੈ ਔਰ ਇੱਕ ਵੀ ਬੰਦਾ ਬਖਸ਼ਿਆ ਨਹੀਂ ਜਾਏਗਾ। ਤੁਸੀਂ ਦੇਖਿਆ ਹੋਣਾ ਅੱਜ ਰਵਿੰਦਰ ਜੈਨ, ਰਿਸ਼ਭ ਜੈਨ ਜਿਹੜੇ ਦਿੱਲੀ ਤੋਂ ਜਿਨ੍ਹਾਂ ਨੇ ਐਥਨੋਲ ਸਪਲਾਈ ਕੀਤੀ, ਉਹ ਵੀ ਚੱਕ ਕੇ ਲਿਆਂਦੇ ਜਾ ਰਹੇ ਹੈ, ਲਿਆਂਦੇ ਗਏ ਹੈ ਤੇ ਇੱਕ ਵੀ ਬੰਦਾ ਔਰ ਨਾ ਬਖਸ਼ਿਆ ਜਾਣਾ ਚਾਹੀਦਾ, ਕਿਉਂਕਿ ਇਹ ਜਿਹੜਾ ਕ੍ਰਾਈਮ ਹੈ ਇਹਦੇ 'ਚ ਕੋਈ ਵੀ ਇਨਵੋਲਵ, ਚਾਹੇ ਪੁਲਿਸ ਵਾਲਾ, ਚਾਹੇ ਸਫੇਦ ਪੋਸ਼, ਚਾਹੇ ਕੋਈ ਰਾਜਨੀਤਿਕ, ਮਾਨ ਸਾਹਿਬ ਨੇ ਪਹਿਲਾਂ ਹੀ ਕਲੀਅਰ ਕਰਤਾ, ਕੋਈ ਵੀ ਬਖਸ਼ਿਆ ਨਹੀਂ ਜਾਏਗਾ। ਇਦਾਂ ਦੀਆਂ ਘਟਨਾਵਾਂ ਮਾਨਵਤਾ ਦੇ ਦੁਸ਼ਮਣ ਲੋਕ ਹੈ ਔਰ ਇਸੇ ਲਈ ਜਿਹੜੀ ਇਹ ਫੈਕਟਰੀ ਐਥਨੋਲ ਵੀ ਬਣਾ ਰਹੀ ਹੈ, ਉਹਨਾਂ ਦੇ ਉੱਤੇ ਵੀ ਅੱਜ ਚੀਮਾ ਜੀ ਨੇ ਚਿੱਠੀ ਲਿਖੀ ਹੈ ਕਿ ਇਹ ਜਿਹੜਾ ਇੰਡਸਟਰੀ ਐਕਟ ਹੈ ਇਹਦੇ 'ਚ ਇਹਨੂੰ ਸਖਤ ਕਰੋ, ਕਿਉਂਕਿ ਮੈਕਸਿਮਮ ਕੇਸਿਸ ਦੇ ਵਿੱਚ ਜਦੋਂ ਸੰਗਰੂਰ ਕਾਂਡ ਵੀ ਹੋਇਆ ਹੋਇਆ ਸੀਗਾ, ਤੁਹਾਡੇ ਯਾਦ ਹੋਣਾ ਹਰਮਨਪ੍ਰੀਤ ਸਿੰਘ ਜਿਹੜਾ ਕਿੰਗ ਪਿਨ ਸੀਗਾ ਅਰੈਸਟ ਕੀਤਾ ਸੀ, ਉੱਥੇ ਵੀ ਐਥਨੋਲ 200 ਲੀਟਰ ਪਕੜੀ ਗਈ ਸੀ ਦਿੱਲੀ ਤੋਂ।
ਬਿਲਕੁਲ ਬਿਲਕੁਲ, ਜੇਲ੍ਹ ਚੋਂ ਪਲਾਨ ਕਢਿਆ ਗਿਆ ਸੀ।
ਹਾਂਜੀ, ਦਿੱਲੀ ਤੋਂ ਆਨਲਾਈਨ ਪੇਮੈਂਟ ਹੋਈ ਹੈ ਦਿੱਲੀ ਨੂੰ ਤੇ 600 ਲੀਟਰ ਐਥਨੋਲ ਜਿਹੜੀ ਹੈ ਰਸਤੇ 'ਚ ਹੁਣ ਇੰਟਰਸੈਪਟ ਕਰਕੇ ਪਕੜੀ ਗਈ ਹੈ। ਐਥਨੋਲ ਦਾ ਸਭ ਤੋਂ ਯੂਜ਼ ਹੋ ਰਿਹਾ। ਔਰ ਮੈਂ ਇੱਕ ਚੀਜ਼ ਬਿਲਕੁਲ ਸਾਡੀ ਸਰਕਾਰ ਕਲੀਅਰ ਹੈ ਹਰ ਪੱਖ ਤੋਂ, ਚਾਹੇ ਉਹ ਪੰਜਾਬ ਦੇ ਵਿੱਚ ਹੈ ਕੋਈ, ਚਾਹੇ ਉਹ ਬਾਰਡਰ ਦੇ ਉੱਤੇ ਹੈ, ਚਾਹੇ ਉਹ ਦਿੱਲੀ ਹੈ, ਹਰ ਪੱਖ ਤੋਂ ਜਾਂਚ ਹੋ ਰਹੀ ਹੈ, ਕਿਸੇ ਨੂੰ ਬਖਸ਼ਿਆ ਨਹੀਂ ਜਾਏਗਾ। ਹੁਣ 2 ਦਿਨ ਦਾ ਰਿਮਾਂਡ ਲਿਆ, ਸਾਹਿਬ ਸਿੰਘ ਦੇ ਮੋਬਾਈਲ ਤੋਂ ਕਾਫੀ ਕੁਝ ਲੱਭਿਆ ਇਹਨਾਂ ਦਾ ਜਿਹੜਾ ਮੇਨ ਸੀਗਾ ਉਹਦੇ ਨਾਲ ਜਿਹੜਾ ਸਾਥੀ ਸੀਗਾ ਸਾਹਿਬ ਸਿੰਘ, ਹੋਰ ਵੀ ਅੱਗੇ ਲਿੰਕਸ ਮਿਲ ਰਹੇ ਆ, ਜਿਹਦਾ ਜਿਹਦਾ ਵੀ ਲਿੰਕਸ ਮਿਲੇਗਾ, ਕਿਉਂਕਿ ਇਹ ਜਿਹੜਾ ਨਕਲੀ ਸ਼ਰਾਬ ਵਾਲਾ ਹੈ ਨਾ, ਮਾਫੀਆ ਹੈ ਨਾ, ਇਹਨੇ ਪੰਜਾਬ ਦਾ ਬਹੁਤ ਨੁਕਸਾਨ ਕੀਤਾ, ਪੰਜਾਬ ਦੇ ਲੋਕਾਂ ਦਾ ਬਹੁਤ ਨੁਕਸਾਨ ਕੀਤਾ। ਇੱਕ ਪਰਿਵਾਰ, ਇੱਕ ਬੰਦਾ ਤਾਂ ਉਹਦੀ ਡੈਥ ਹੋਈ ਹੈ ਜਿਹਦੇ ਪਤਨੀ ਕੁਝ ਦਿਨ ਪਹਿਲਾਂ ਕੈਂਸਰ ਤੇ ਮਰੀ ਸੀ, ਬੇਟਾ ਵੀ ਨਹੀਂ ਹੈ ਤੇ ਦੋ ਛੋਟੇ ਛੋਟੇ ਬੱਚੇ ਰਹਿ ਗਏ। ਇਹਨਾਂ ਨੂੰ ਸ਼ਰਮ ਨਹੀਂ ਆਉਂਦੀ ਮਾਨਵਤਾ ਦੇ ਦੁਸ਼ਮਣਾਂ ਨੂੰ। ਇੱਕ ਉਹ ਪਰਿਵਾਰ, ਇੱਕ ਬੰਦੇ ਦੀ ਡੈਥ ਹੋਈ ਹੈ ਜਿਹਦੇ 5 ਧੀਆਂ ਹੈ। ਇਹ ਲੋਕ ਪੈਸੇ ਦੇ ਲਾਲਚੀ ਲੋਕ ਹੈ। ਚਾਹੇ ਮੈਂ ਤਾਂ ਸਪਸ਼ਟ ਕਹਿਣਾ, ਕਿਸੇ ਵੀ ਪਾਰਟੀ ਦਾ ਬੰਦਾ ਹੋਵੇ, ਕੋਈ ਵੀ ਲੀਡਰ ਹੋਵੇ, ਕੋਈ ਵੀ ਅਫਸਰ ਹੋਵੇ, ਇਹੋ ਜਿਹੇ ਬੰਦਿਆਂ ਨੂੰ ਬਖਸ਼ਿਆ ਨਹੀਂ ਜਾਏਗਾ, ਨਾ ਬਖਸ਼ਿਆ ਜਾਣਾ ਚਾਹੀਦਾ। ਔਰ ਇਹੋ ਜਿਹੇ ਬੰਦਿਆਂ ਦੀ ਨਾ ਕੋਈ ਪੁਸ਼ਤ ਪਨਾਹੀ ਸਾਡੀ ਸਰਕਾਰ 'ਚ ਹੋਏਗੀ, ਨਾ ਕਰਨ ਦਿੱਤੀ ਜਾਏਗੀ।
ਠੀਕ ਹੈ, ਠੀਕ ਹੈ, ਠੀਕ ਹੈ, ਬਖਸ਼ਿਆ ਨਹੀਂ ਜਾਣਾ ਚਾਹੀਦਾ। ਖੜਿਆਲ ਜੀ, ਬਖਸ਼ਿਆ ਨਹੀਂ ਜਾਣਾ ਚਾਹੀਦਾ।
ਜੀ, ਉਮੀਦ ਕਰਦਾ ਕ੍ਰਿਸ਼ਨ ਜੀ ਮੇਰੀ ਆਵਾਜ਼ ਦਰਸ਼ਕਾਂ ਤੱਕ ਪਹੁੰਚ ਰਹੀ ਹੋਊਗੀ।
ਬਿਲਕੁਲ ਸਰ।
ਨੰਬਰ 1 ਇਹ ਹੈ ਕ੍ਰਿਸ਼ਨ ਜੀ ਕਿ ਆਮ ਆਦਮੀ ਪਾਰਟੀ ਦੀ ਸਰਕਾਰ ਨੇ ਕਿਹਾ ਸੀਗਾ ਕਿ ਅਸੀਂ 4 ਮਹੀਨਿਆਂ 'ਚ ਨਸ਼ਾ ਖਤਮ ਕਰ ਦਾਂਗੇ, ਨਹੀਂ ਹੋਇਆ। ਫਿਰ ਇਹਨਾਂ ਨੇ ਕਿਹਾ ਸੀ ਵਾਰ ਅਗੇਂਸਟ ਡਰੱਗਸ ਚਲਾਵਾਂਗੇ, ਫੇਲ ਹੋ ਗਈ। ਫਿਰ ਇਹਨਾਂ ਨੇ ਕਿਹਾ ਸੀ ਯੁੱਧ ਨਸ਼ੇ ਵਿਰੁੱਧ ਕਰਾਂਗੇ, ਫੇਲ ਹੋ ਗਿਆ। ਫਿਰ ਇਹਨਾਂ ਨੇ ਕਿਹਾ ਮਈ 31 ਤੱਕ ਅਸੀਂ ਪੰਜਾਬ 'ਚ ਨਸ਼ਾ ਖਤਮ ਕਰ ਦਾਂਗੇ, ਤੇ ਆਮ ਆਦਮੀ ਪਾਰਟੀ ਦੀ ਸਰਕਾਰ ਨੇ ਆਹ ਸਾਰੀਆਂ ਗੱਲਾਂ ਕਹਿ ਕੇ ਤੇ ਉਦੋਂ ਬਾਅਦ ਆਪਦੀ ਨੈਗਲੀਜੈਂਸ ਕਰਕੇ, ਇਗਨੋਰੈਂਸ ਕਰਕੇ, ਇਨਕੰਪੀਟੈਂਸ ਕਰਕੇ ਪੰਜਾਬ ਦੇ ਵਿੱਚ ਆਹ ਸਾਰੀਆਂ ਚੀਜ਼ਾਂ ਹੋ ਰਹੀਆਂ। ਤੇ ਤੁਸੀਂ ਦੇਖੋ 23 ਲੋਕਾਂ ਨੇ ਆਪਦੀ ਜਾਨ ਗਵਾਈ। ਸਾਲ ਪਹਿਲਾਂ ਸੰਗਰੂਰ ਦੇ ਵਿੱਚ, ਭੀਖੀ ਦੇ ਵਿੱਚ 8 ਲੋਕ ਮਾਰੇ ਗਏ ਸੀਗੇ। ਮਾਨ ਸਾਹਿਬ ਦਾ ਜ਼ਿਲ੍ਹਾ ਹੈ, ਸੀਐਮ ਦਾ ਡਿਸਟ੍ਰਿਕਟ ਸੀਗਾ ਸੰਗਰੂਰ।
ਉਦੋਂ ਬਾਅਦ ਆਹ ਇਨਸੀਡੈਂਟ ਹੋਣਾ, ਤੇ ਮੈਂ ਪੁੱਛਣਾ ਚਾਹੁੰਦਾ ਆਮ ਆਦਮੀ ਪਾਰਟੀ ਸਰਕਾਰ ਨੂੰ ਕਿ ਸੰਜੀਦਗੀ ਜਿਹੜੀ ਤੁਹਾਨੂੰ ਦਿਖਾਉਣੀ ਚਾਹੀਦੀ ਸੀਗੀ, ਜਿਹੜੀ ਤੁਹਾਨੂੰ ਵਿਜੀਲੈਂਸ ਦਿਖਾਉਣੀ ਚਾਹੀਦੀ ਸੀਗੀ। ਹੁਣ ਸੀਐਮ ਸਾਹਿਬ ਕਹਿੰਦੇ ਵੀ ਉੱਥੇ ਪੋਲੀਟੀਕਲ, ਬਿਊਰੋਕ੍ਰੈਟਿਕ ਤੇ ਪੁਲਿਸ ਦੇ ਕੰਪਲਿਸਿਟੀ ਦੇ ਬਗੈਰ ਇਹ ਚੀਜ਼ ਪੋਸੀਬਲ ਨਹੀਂ। ਉਹ ਕੰਪਲਿਸਿਟ ਹੈ, ਉਹਨਾਂ ਦੇ ਸਮਰਥਨ ਤੋਂ ਬਗੈਰ ਇਹ ਪੋਸੀਬਲ ਨਹੀਂ ਹੈ। ਸੋ ਉਹੀ ਤਾਂ ਗੱਲ ਅਸੀਂ ਕਹਿ ਰਹੇ ਹਾਂ ਕਿ ਸਰਕਾਰ ਆਮ ਆਦਮੀ ਪਾਰਟੀ ਦੀ ਤੇ ਪੁਲਿਸ ਤੁਹਾਡੀ ਗੱਲ ਸੁਣਦੀ ਹੈ, ਬਿਊਰੋਕਰੈਟਸ ਤੁਹਾਡੀ ਗੱਲ ਸੁਣਦੇ ਹੈ, ਪਾਵਰ ਤੁਹਾਡੇ ਕੋਲੇ ਹੈ। ਸੋ ਦੇਅਰਫੋਰ ਅੰਡਰਸਟੂਡ ਗੱਲ ਹੈ ਨਾ ਕਿ ਤੁਹਾਨੂੰ ਇਨਸ਼ੋਰ ਕਰਨਾ ਚਾਹੀਦਾ ਹੈ ਕਿ ਜਿਹੜੇ ਤੁਹਾਡੇ ਕੋਈ ਲੋਕ ਇਨਵੋਲਵ ਹੈ ਇਹਦੇ ਵਿੱਚ, ਉਹਨਾਂ ਖਿਲਾਫ ਜਲਦ ਤੋਂ ਜਲਦ ਕਾਰਵਾਈ ਹੋਵੇ, ਲੇਕਿਨ ਹਜੇ ਤੱਕ ਉਹ ਵੀ ਨਹੀਂ ਹੋਈ। ਕਿਉਂਕਿ ਦੇਖੋ ਕ੍ਰਿਸ਼ਨ ਜੀ, ਗੱਲ ਇਹ ਹੈ, ਜੁਡੀਸ਼ੀਅਲ ਇਨਕੁਆਇਰੀ ਹੋਊਗੀ ਤਾਂ ਤਾਂ ਤੱਥ ਅੱਗੇ ਆਉਣਗੇ। ਕਨਫਲਿਕਟ ਆਫ ਇੰਟਰਸਟ ਬਹੁਤ ਵੱਡਾ ਹੈ। ਸਰਕਾਰ ਹੀ ਆਪਦੇ ਲੀਡਰਾਂ ਖਿਲਾਫ ਕਿਉਂ ਕਾਰਵਾਈ ਕਰੂਗੀ? ਸਰਕਾਰ ਹੀ ਆਪਦੇ ਲੀਡਰਾਂ ਦੇ ਉੱਤੇ ਜਿਹੜੇ ਇਲਜ਼ਾਮ ਲੱਗ ਰਹੇ, ਆਰੋਪ ਲੱਗ ਰਹੇ ਹੈ, ਉਹਨਾਂ ਨੂੰ ਕਿਉਂ ਦੇਖਣ ਦੀ ਕੋਸ਼ਿਸ਼ ਕਰੂਗੀ ਵੀ ਉਹ ਸੱਚੇ ਹੈ ਕਿ ਨਹੀਂ? ਕਿਉਂਕਿ ਇਹਦਾ ਬਚਾਉਣ ਦੀ ਕੋਸ਼ਿਸ਼ ਕਰਨਗੇ। ਕਨਫਲਿਕਟ ਆਫ ਇੰਟਰਸਟ ਹੈ, which is against principle of natural justice. ਫਿਰ ਦੂਜੀ ਗੱਲ ਜਿਹੜੀ ਹੈਗੀ ਹੈ, ਆਮ ਆਦਮੀ ਪਾਰਟੀ ਨੂੰ ਮੈਂ ਇਹ ਬੇਨਤੀ ਕਰੂੰਗਾ ਕਿ ਇਹ ਜਿਹੜਾ ਇਸ਼ੂ ਹੈ ਨਾ, ਇਹਨਾਂ ਨੇ ਇੱਕ ਗੱਲ ਕਹੀ ਸੀਗੀ ਚੀਮਾ ਸਾਹਿਬ ਨੇ, ਕਹਿੰਦੇ ਅਸੀਂ ਮਰਡਰ ਦਾ ਜਿਹੜਾ ਪਰਚਾ ਦਰਜ ਕਰਾਂਗੇ। ਬਾਅਦ ਚ ਇਹਨਾਂ ਨੇ ਕੀਤਾ culpable homicide not amounting to murder.
ਹਾਂ, ਠੀਕ ਹੈ,
ਮੈਂ ਆਮ ਆਦਮੀ ਪਾਰਟੀ ਨੂੰ ਇਹ ਪੁੱਛੂੰਗਾ ਵੀ ਪਹਿਲਾਂ ਤੁਸੀਂ ਕਿਹਾ ਕਿਉਂ?
ਠੀਕ ਹੈ,
ਜੇ ਤੁਸੀਂ ਕਰਨਾ ਹੀ ਨਹੀਂ ਸੀਗਾ, ਕੋਈ ਮਨਸ਼ਾ ਹੀ ਨਹੀਂ ਸੀਗੀ, ਫਿਰ ਆਮ ਆਦਮੀ ਪਾਰਟੀ ਸਰਕਾਰ ਨੇ ਇਹ ਵਾਅਦਾ ਕੀਤਾ ਕਿਉਂ ਵੀ ਅਸੀਂ ਇਨਸ਼ੋਰ ਕਰਾਂਗੇ?
ਠੀਕ ਹੈ, ਠੀਕ।
ਤੇ ਉਸ ਤੋਂ ਬਾਅਦ ਜੇ ਤੁਸੀਂ ਮੁੱਕਰੇ ਹੋ, ਉਹਦਾ ਕਾਰਨ ਦੱਸ ਦਿਓ।
ਜੈਬਾਂਸ ਜੀ, ਠੀਕ ਹੈ, ਜੈਬਾਂਸ ਜੀ, ਕੇਂਦਰ ਨੂੰ ਵੀ ਚਿੱਠੀ ਲਿਖੀ ਗਈ ਫਾਈਨਾਂਸ ਮਿਨਿਸਟਰ ਦੇ ਵੱਲੋਂ।
ਜੀ, thank you Kishan ਜੀ। ਸਭ ਤੋਂ ਪਹਿਲੇ ਤੇ ਮੈਂ ਇਸ ਸਬਜੈਕਟ ਦੇ ਉੱਤੇ ਪਹਿਲੀ ਡਿਬੇਟ ਕਰ ਰਿਹਾ, so I have to offer my condolences and condemn this thing. ਪਾਸੀ ਜੀ ਨੇ ਇੱਕ ਬੜਾ ਭਾਵੁਕ ਜਿਹੜਾ ਉਹਨਾਂ ਨੇ ਇੱਕ ਬੜੀ ਭਾਵੁਕ ਇੱਕ ਸਪੀਚ ਦਿੱਤੀ ਹੈ, ਪਰ ਉਹਦੇ ਚ ਕੋਈ ਫੈਕਟਸ ਤੇ ਤੱਥ ਘੱਟ ਸੀਗੇ ਤੇ ਉਹਨਾਂ ਦੀ ਇਮੋਸ਼ਨ ਜ਼ਿਆਦਾ ਸੀ। ਮੈਂ ਸਮਝ ਸਕਣਾ ਕਿ ਐਸੇ ਟਾਈਮ ਦੇ ਵਿੱਚ ਕੋਈ ਵੀ ਇਮੋਸ਼ਨਲ ਹੋ ਜਾਂਦਾ ਹੈ। ਬੇਸਿਕਲੀ ਮਤਲਬ ਮੈਂ ਤੇ ਪਹਿਲੀ ਗੱਲ ਇਹ ਕਰਨੀ ਚਾਹਨਾ ਕਿ ਆਪਾਂ ਪਹਿਲੇ ਮੋਰਲ ਇਸ਼ੂਜ਼ ਦੇ ਉੱਤੇ ਚੱਲੀਏ ਕਿ ਮੋਰਲ ਇਸ਼ੂ ਇਹ ਹੈਗਾ ਕਿ ਅਗਰ ਐਸੀ ਕੋਈ ਟ੍ਰੈਜੇਡੀ ਹੋਈ ਹੈ ਤੇ ਜੋ ਵੀ ਉਹਦਾ responsible at the highest level, ਉਹਨੂੰ ਰਿਜ਼ਾਈਨ ਕਰ ਦੇਣਾ ਚਾਹੀਦਾ ਹੈ, ਕਿਉਂਕਿ ਥੱਲੇ ਵਾਲੇ ਨੂੰ ਫੜ ਲਓ ਤੇ ਉੱਤੇ ਵਾਲੇ ਨੂੰ ਨਾ ਫੜੋ, ਇਹਦੇ ਨਾਲ ਕੋਈ ਜਿਹੜੀ ਗੱਲ ਹੈ ਉਹ ਬਣਦੀ ਨਹੀਂ ਹੈ। ਸੋ I would recommend ਕਿ ਉਹ ਉੱਤੇ ਵਾਲੇ ਨੂੰ ਫੜ ਲੈਣ। ਦੂਸਰਾ, ਮੈਂ ਬੜਾ ਖੁਸ਼ ਹਾਂ ਕਿ ਆਮ ਤੌਰ ਦੇ ਉੱਤੇ ਜਦੋਂ ਐਸੀ ਨੈਗੇਟਿਵ ਡਿਬੇਟ ਹੁੰਦੀ ਹੈ, ਉਦੋਂ ਆਮ ਆਦਮੀ ਪਾਰਟੀ ਆਪਣਾ ਕੋਈ ਨੁਮਾਇੰਦਾ ਭੇਜਦੀ ਨਹੀਂ। ਅੱਜ ਪਾਸੀ ਸਾਹਿਬ ਨੇ ਹਿੰਮਤ ਕਰਕੇ ਇੱਥੇ ਆ ਗਏ ਨੇ। ਤੀਸਰਾ, ਮੈਨੂੰ ਇਹ ਇੰਪ੍ਰੈਸ਼ਨ ਮਿਲਦਾ ਹੈ ਕਿ ਇਹ ਜਿਹੜੀ ਇਹਨਾਂ ਨੇ ਬੜੀ ਇੱਕ ਲਿਕਰ ਪਾਲਿਸੀ ਜਿਹੜੀ ਦਿੱਲੀ ਦੇ ਵਿੱਚ ਵੀ ਸੀਗੀ ਆਮ ਆਦਮੀ ਪਾਰਟੀ ਦੀ, ਤੇ ਇੱਥੇ ਵੀ ਇਹਨਾਂ ਦੀ ਥੋੜੀ ਜਿਹੀ slightly more accommodating liquor policy ਹੈ, ਉਹਦੇ ਨਾਲ ਲੋਕਾਂ ਨੂੰ ਸ਼ਹਿ ਮਿਲ ਰਹੀ ਹੈ ਕਿ ਇਹ ਇੱਕ ਅੱਛਾ ਤਰੀਕਾ ਹੈ, ਇਸੇ ਤਰੀਕੇ ਨਾਲ ਇਹ ਪੈਸਾ ਕਮਾਉਣਾ ਚਾਹੁੰਦੇ ਨੇ ਤੇ ਇਹੋ ਹੀ ਕਰ ਲਓ, ਇਹਦੇ ਨਾਲ ਕੋਈ ਫਾਇਦਾ ਹੋ ਜਾਏਗਾ। ਚੌਥੀ ਗੱਲ ਹੈ ਕਿ ਇਹਨਾਂ ਨੇ ਕੋਈ ਪਾਊਚਸ ਬਣਾਉਣੀਆਂ ਸੀਗੀਆਂ, ਪਤਾ ਨਹੀਂ ਮੈਂ ਕਿਤੇ ਪੜ੍ਹਿਆ ਸੀਗਾ ਵੀ 25 25 40 40 ਹਜ਼ਾਰ ਦੀਆਂ, 40 ਰੁਪਏ 25-40 ਰੁਪਏ ਦੀਆਂ ਪਾਊਚਿਸ ਬਣਾਉਣੀਆਂ ਸੀਗੀਆਂ ਤੇ ਉਹਦੇ ਨਾਲ ਇਹ ਘੱਟ ਕਰਨਾ ਸੀ। ਉਹ ਵੀ ਗੱਲਬਾਤ ਉਹਦੀਆਂ ਐਡਵਰਟਾਈਜ਼ਮੈਂਟਸ ਵਗੈਰਾ ਨਿਕਲ ਗਈਆਂ, ਪਤਾ ਨਹੀਂ ਉਹ ਪਾਊਚਿਸ ਕਿਧਰੇ ਹੈਗੀਆਂ ਨੇ ਕਿ ਨਹੀਂ ਹੈਗੀਆਂ ਨੇ ਤੇ ਕੀ ਹੋਣਾ ਉਹਨਾਂ ਦੇ ਬਾਰੇ 'ਚ। ਐਂਡ ਇੱਕ ਐਡੀ ਹੈਵੀਲੀ ਰੈਗੂਲੇਟਿਡ ਜਿਹੜੀ ਇੰਡਸਟਰੀ ਹੈਗੀ ਹੈ, ਉਹਦੇ ਵਿੱਚ ਐਸੇ ਕੰਮ ਚੱਲ ਕਿੱਦਾਂ ਰਹੇ ਨੇ? ਮੈਨੂੰ ਪਾਸੀ ਜੀ ਇਹ ਦੱਸ ਦੇਣ, ਵਕੀਲ ਨੇ। ਇਹਦੇ ਵਾਸਤੇ ਲਾਇਸੈਂਸਿਸ ਚਾਹੀਦੇ ਹੁੰਦੇ ਨੇ, ਕੁਆਲਿਟੀ ਕੰਟਰੋਲ ਦੀ ਸਰਟੀਫਿਕੇਸ਼ਨ ਚਾਹੀਦੀ ਹੁੰਦੀ ਹੈ, ਟਰਾਂਸਪੋਰਟ ਦੀ ਪੋਜੀਸ਼ਨ ਦੇ ਪਰਮਿਟਸ ਚਾਹੀਦੇ ਹੁੰਦੇ ਨੇ, ਰੈਵਨਿਊ ਜਿਹੜਾ ਉਹ ਇਹਨਾਂ ਦੇ ਕੋਲ ਆ ਰਿਹਾ ਉਹ ਅਕਾਊਂਟਡ ਫॉर ਹੈਗਾ। ਤੇ ਇਹਨਾਂ ਸਾਰੀਆਂ ਚੀਜ਼ਾਂ ਦੇ ਵਿੱਚ ਮਤਲਬ ਇਹ ਬਾਰ-ਬਾਰ ਬਾਰ-ਬਾਰ, ਇੱਕ ਵਾਰ ਹੋ ਗਿਆ ਤੇ ਠੀਕ ਹੈ, ਦੂਸਰੀ ਵਾਰ, ਤੀਸਰੀ ਵਾਰ, ਚੌਥੀ ਵਾਰ ਹੋ ਗਿਆ। ਉਹ ਸੰਗਰੂਰ ਦਾ ਕਹਿ ਰਹੇ, ਹੁਸ਼ਿਆਰਪੁਰ, ਮੋਗਾ ਚ ਵੀ ਪਹਿਲੇ ਹੋਇਆ ਸੀਗਾ। ਤੇ ਲਾਸਟਲੀ ਕਿਸ਼ਨ ਜੀ, ਮੈਨੂੰ ਲੱਗਦਾ ਹੈ ਕਿ ਅੱਜ ਕੱਲ੍ਹ ਬਹੁਤ ਮੁਸ਼ਕਲ ਹੋ ਗਿਆ। ਇੱਥੇ ਸਿਰਫ spurious liquor ਹੀ ਨਹੀਂ ਹੈ, ਇੱਥੇ ਤੇ ਗੱਲਾਂ ਬਾਤਾਂ ਚੱਲਦੀਆਂ ਨੇ, ਸਪੂਰੀਅਸ ਸਿੰਥੈਟਿਕ ਮਿਲਕ ਹੈਗਾ, ਵੈਜੀਟੇਬਲ ਦੇ ਵਿੱਚ ਟੌਕਸਿਸਿਟੀ ਹੈਗੀ ਹੈ, ਪਨੀਰ ਜਿਹੜਾ ਉਹ ਵੀ ਗਲਤ ਬਣਿਆ ਹੋਇਆ। ਤੇ ਸਿਰਫ ਮਤਲਬ ਆਪਾਂ ਜਾਈਏ ਕਿਹੜੇ ਪਾਸੇ, ਪੰਜਾਬ ਕਿਹੜੇ ਪਾਸੇ ਜਾ ਰਿਹਾ ਤੇ ਆਪਾਂ ਇਹ ਰੁਕਾਂਗੇ ਕਿੱਦਾਂ ਤੇ ਕੌਣ ਰੋਕੇਗਾ ਇਹ? ਚਲੋ ਠੀਕ ਹੈ, ਸਿਵਲ ਸੁਸਾਇਟੀ ਦਾ ਵੀ ਬੜਾ ਰੋਲ ਹੈਗਾ, ਮੈਂ ਮੰਨਦਾ, ਪਰ ਗਵਰਨਮੈਂਟ ਅਗਰ ਪਹਿਲ ਲਏਗੀ ਤੇ ਸਿਵਲ ਸੁਸਾਇਟੀ ਕੁਝ ਕਰੇਗੀ। ਤੇ ਮੇਰਾ ਖਿਆਲ ਜਿਹੜੇ ਪਹਿਲ ਲੈਂਦਾ ਆਪਾਂ ਉਹ ਡਿਸਕਸ ਹੀ ਨਾ ਕਰੀਏ। ਸਭ ਤੋਂ ਪਹਿਲੀ ਗੱਲ ਹੈਗੀ ਹੈ, whoever is responsible at the highest level, which I think is Cheema Sahib, ਉਹਨਾਂ ਨੂੰ ਰਿਜ਼ਾਈਨ ਕਰਨਾ ਚਾਹੀਦਾ।
ਬਿਲਕੁਲ ਬਿਲਕੁਲ ਜੈਬੰਸ ਜੀ, ਬਹੁਤ ਵੱਡੇ ਸਵਾਲ ਨੇ, ਮੈਂ ਤੁਹਾਡੇ ਸਵਾਲ ਡਿਲੀਵਰ ਕਰਾਂਗਾ। ਸ਼ਮਸ਼ੇਰ ਜੀ ਆ ਗਿਆ ਤੁਹਾਡੇ ਕੋਲ, ਇੱਕ ਕਾਲਰ ਜੁੜੇ ਨੇ। ਹਾਂਜੀ, ਕੌਣ ਬੋਲ ਰਹੇ ਹੋ, ਕਿੱਥੋਂ ਬੋਲ ਰਹੇ ਹੋ? ਘੱਟ ਸ਼ਬਦਾਂ 'ਚ ਆਪਣੀ ਗੱਲ ਰੱਖੋ। ਅਕਾਲੀ ਦਲ ਦੇ ਪੁਰਖਾਲਵੀ ਸਾਹਿਬ ਦਾ ਫਿਰ ਇੰਪੋਰਟੈਂਟ ਡਾਇਰੈਕਸ਼ਨ ਅਸੀਂ ਲਵਾਂਗੇ। ਹਾਂਜੀ,
ਮੈਂ ਦੀਪਕ ਭੱਲਾ ਪਟਿਆਲਾ ਤੋਂ ਬੋਲਦਾ ਜੀ।
ਹੈਲੋ
ਹਾਂਜੀ, ਮੈਂ ਦੀਪਕ ਭੱਲਾ ਪਟਿਆਲਾ ਤੋਂ ਬੋਲਦਾ।
ਦੀਪਕ ਜੀ, ਤੁਸੀਂ ਹਰ ਰੋਜ਼ ਫੋਨ ਕਰਦੇ ਹੋ, thank you so much. ਕਰੋ ਪਲੀਜ਼, ਹਾਂ ਕੰਪਲੀਟ ਕਰੋ।
ਹਾਂਜੀ, ਮੈਂ ਕਹਿੰਦਾ ਜੀ, ਜਿਹੜੀ ਸਰਕਾਰ ਨੇ 10-10 ਲੱਖ ਦੀ ਇਹਨਾਂ ਨੂੰ ਕਹਿੰਦੇ ਉਹ ਸਹਾਇਤਾ ਦੇਣੀ ਹੈ, ਜਿੰਨੇ ਬੰਦੇ ਇਹਨਾਂ ਦੇ ਪਕੜੇ ਆ, ਜਿੰਨੇ ਵੀ ਬੰਦੇ ਮਰੇ ਆ, ਇਹਨਾਂ ਦੀ ਸਾਰਿਆਂ ਦੀ ਜਾਇਦਾਦ ਕੁਰਕ ਕਰਕੇ ਕਹਿੰਦੇ ਸਰਕਾਰ ਨੂੰ ਇਹਨਾਂ ਨੂੰ ਮੁਆਵਜ਼ਾ ਦੇਣਾ ਚਾਹੀਦਾ ਸਰਕਾਰ।
ਹਾਂ ਠੀਕ ਹੈ, ਪ੍ਰਾਪਰਟੀ ਨੂੰ ਫ੍ਰੀਜ਼ ਕਰਨਾ ਚਾਹੀਦਾ ਹੈ। ਠੀਕ ਹੈ ਦੀਪਕ ਜੀ, ਆ ਗਈ ਗੱਲ ਤੁਹਾਡੀ, ਆ ਗਈ ਗੱਲ ਤੁਹਾਡੀ। ਤੁਸੀਂ ਵੱਡਾ ਇੱਕ ਪੁਆਇੰਟ ਰੇਸ ਕੀਤਾ ਹੈ ਕਿ ਇਹਨਾਂ ਦੀ ਪ੍ਰਾਪਰਟੀ ਫ੍ਰੀਜ਼ ਕਰ ਦੇਣੀ ਚਾਹੀਦੀ। ਪੁਰਖਾਲਵੀ ਸਾਹਿਬ, ਅਕਾਲੀ ਦਲ ਕੀ ਕਹਿ ਰਿਹਾ? ਦੇਖੋ, ਬਹੁਤ ਵੱਡੇ ਚੀਜ਼ਾਂ ਬਣ ਜਾਣ, ਉਹਨਾਂ ਬੱਚਿਆਂ ਦਾ ਕੀ ਕਸੂਰ ਹੈ ਜਿਨ੍ਹਾਂ ਤੋਂ ਬਾਪ ਦਾ ਸਾਇਆ ਜਿਹੜਾ ਸਿਰ ਤੋਂ ਉੱਠ ਗਿਆ?
ਕ੍ਰਿਸ਼ਨ ਜੀ, ਸਭ ਤੋਂ ਪਹਿਲਾਂ ਤੁਹਾਨੂੰ ਤੁਹਾਡੀ ਸਮੁੱਚੀ ਟੀਮ ਦੇ ਨਾਲ ਇਸ ਪੈਨਲ 'ਚ ਜੁੜੇ ਸਾਰੇ ਸਤਿਕਾਰਯੋਗ ਬੁਲਾਰਿਆਂ ਨੂੰ ਬਹੁਤ ਹੀ ਅਦਬ ਤੇ ਸਤਿਕਾਰ। ਤੇ ਮੈਂ ਆਪਣੀ ਗੱਲ ਸ਼ੁਰੂ ਕਰਨ ਤੋਂ ਪਹਿਲਾਂ ਜਿੱਥੇ ਉਹਨਾਂ ਸਾਡੇ ਜਾਨ ਗਵਾ ਚੁੱਕੇ ਆਪਣੇ ਸਾਥੀਆਂ ਦੀ ਮੈਂ ਲਈ ਅਰਦਾਸ ਕਰਦਾ, ਸ਼੍ਰੋਮਣੀ ਅਕਾਲੀ ਦਲ ਵੱਲੋਂ ਉਹਨਾਂ ਦੇ ਜਿਹੜਾ ਮਤਲਬ ਸੰਵੇਦਨਾ ਪ੍ਰਗਟ ਕਰਦਾ ਹੋਇਆ ਪਰਿਵਾਰਾਂ ਦੇ ਦੁੱਖ ਦੇ ਵਿੱਚ ਸ਼ਾਮਲ ਹੈ। ਮੈਂ ਆਪਣੀ ਗੱਲ ਸ਼ੁਰੂ ਕਰਨ ਤੋਂ ਪਹਿਲਾਂ ਇੱਕ ਮੈਂ ਗੱਲ ਕਹਿਣੀ ਚਾਹੂੰਗਾ ਪਾਸੀ ਸਾਹਿਬ ਨੂੰ। ਪਾਸੀ ਸਾਹਿਬ, ਧਿਆਨ ਨਾਲ ਸੁਣਿਓ। ਅਸੀਂ ਪਹਿਲਾਂ ਹੀ ਦਰਦਾਂ ਮਾਰੇ ਆ, ਅਸੀਂ ਪਹਿਲਾਂ ਹੀ ਦਰਦਾਂ ਮਾਰੇ ਆਂ, ਤੂੰ ਹੋਰ ਕਹਿਰ ਕਿਉਂ ਢਾਇਆ ਏ? ਤੇਰਾ ਇਨਕਲਾਬ ਵੇਖਣ ਲਈ ਜਿਉਂਦੇ ਸਾਂ, ਤੇਰਾ ਇਨਕਲਾਬ ਵੇਖਣ ਲਈ ਜਿਉਂਦੇ ਸਾਂ, ਤੂੰ ਬੇਈਮਾਨ ਕੇਜਰੀ ਸਾਡੇ ਪੱਲੇ ਪਾਇਆ ਏ। ਉਹ ਮੈਂ ਤੁਹਾਨੂੰ ਪੁੱਛਣਾ ਚਾਹੁੰਦਾ, ਜਦੋਂ ਇਹ ਮਾਮਲਾ 12 ਮਈ ਨੂੰ ਜਿਹੜਾ ਹੋਂਦ ਦੇ ਵਿੱਚ ਆਇਆ, ਸਾਹਮਣੇ ਆਇਆ, ਤਾਂ ਸਰਕਾਰ ਦੀ ਸ਼ਹਿ ਦੇ ਉੱਤੇ ਸਮੁੱਚੇ ਪ੍ਰਸ਼ਾਸਨ ਨੇ ਇਸ ਦੇ ਉੱਤੇ ਮਿੱਟੀ ਪਾਉਣ ਦਾ ਯਤਨ ਕੀਤਾ। 13 ਤਰੀਕ ਨੂੰ ਪਿੰਡ ਭੰਗਾਲੀ ਕਲਾਂ, ਮਰੜੀ ਕਲਾਂ, ਥਰੀਏਵਾਲ, ਪਤਾਲਪੁਰੀ ਤੇ ਤਲਵੰਡੀ ਜਿਹੜੇ ਪ੍ਰਭਾਵਿਤ ਪਿੰਡ ਨੇ, ਇਹਨਾਂ ਦੇ ਵਿੱਚੋਂ ਜਿਹੜੀਆਂ ਲਾਸ਼ਾਂ, ਜਿਹੜੇ ਸਰੀਰ ਲਾਸ਼ਾਂ ਬਣੇ, ਉਹਨਾਂ ਦੇ ਹੱਕ ਦੇ ਵਿੱਚ ਹਾਅ ਦਾ ਨਾਰਾ ਮਾਰਨ ਦੇ ਲਈ ਸ਼੍ਰੋਮਣੀ ਅਕਾਲੀ ਦਲ ਦੇ ਲੀਡਰ bikram majithia ਨੇ ਸਭ ਤੋਂ ਪਹਿਲਾਂ ਆ ਕੇ ਮੀਡੀਆ ਨੂੰ ਜਾਣੂ ਕਰਵਾਇਆ।
ਜੀ
ਸਰਕਾਰ ਨੂੰ ਮਜਬੂਰੀ ਬਸ ਇਸ ਘਟਨਾ ਦੇ ਬਾਰੇ ਐਕਸ਼ਨ ਲੈਣਾ ਪਿਆ।
ਜੀ
ਔਰ ਮੈਂ ਤੁਹਾਨੂੰ ਕ੍ਰਿਸ਼ਨ ਜੀ ਦੱਸ ਦਿਆਂ, ਇਹ ਜਿਹੜੇ ਅੱਜ ਗੱਲਾਂ ਕਰਦੇ ਨੇ ਜੀ ਕਿ ਅਸੀਂ ਪਰਚਾ ਦੇਤਾ ਜੀ, ਅਸੀਂ ਸਸਪੈਂਡ ਕਰਤਾ, ਫਲਾਣਾ ਕਰਤਾ, ਇਹ ਬਿਲਕੁਲ ਬਾਜ ਨਹੀਂ ਆ ਰਿਹਾ ਲੋਕਾਂ ਦੀਆਂ ਲਾਸ਼ਾਂ ਦੇ ਉੱਤੇ ਸਿਆਸਤ ਕਰਨ ਤੋਂ।
ਜੀ
ਮੈਂ ਪਾਸੀ ਸਾਹਿਬ ਨੂੰ ਸੀਐਮ ਸਾਹਿਬ ਦਾ 2 ਅਗਸਤ 2020 ਦਾ ਬਿਆਨ ਸੁਣਾਉਣਾ ਚਾਹੁੰਦਾ। ਉਹ ਕਹਿੰਦੇ ਸੀ ਕਿ 4 ਅਫਸਰਾਂ ਨੂੰ ਸਸਪੈਂਡ ਕਰਨ ਦੇ ਨਾਲ ਇਹ ਮਾਮਲਾ ਹੱਲ ਨਹੀਂ ਹੋਣਾ, ਇਹ ਬੜਾ ਗੰਭੀਰ ਮੁੱਦਾ ਹੈ। ਤੇ ਮੈਂ ਤੁਹਾਨੂੰ ਇਹ ਗੱਲ ਕਹਿਣਾ ਕਿ ਇਸ ਸਮੁੱਚੇ ਵਰਤਾਰੇ ਦੇ ਲਈ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਤੇ ਐਕਸਾਈਜ਼ ਮਿਨਿਸਟਰ ਹਰਪਾਲ ਚੀਮਾ ਜੀ ਜ਼ਿੰਮੇਵਾਰ ਨੇ, ਸਰਕਾਰ ਜ਼ਿੰਮੇਵਾਰ ਹੈ। ਇਹਨਾਂ ਨੂੰ ਜਿਹੜਾ ਰਿਜ਼ਾਈਨ ਮੁੱਢਲੇ ਤੌਰ ਤੇ ਪਹਿਲਾਂ ਕਰ ਦੇਣਾ ਚਾਹੀਦਾ ਸੀ। ਦੂਸਰੀ ਗੱਲ ਜਿਹੜੀ ਇਹ ਕਹਿੰਦੇ ਨੇ ਜੀ ਵੀ ਫਲਾਣਾ ਫੜ ਲਿਆ, ਢਿਮਕਾ ਫੜ ਲਿਆ, ਜਿਹੜੇ ਸਹੀ, ਜਿਹੜੇ ਅਸਲ ਦੋਸ਼ੀ ਨੇ ਉਹਨਾਂ ਨੂੰ ਸ਼ਰੇਆਮ ਇਸ ਸਰਕਾਰ ਵੱਲੋਂ ਬਚਾਇਆ ਜਾ ਰਿਹਾ ਹੈ। ਮੈਂ ਤੁਹਾਡੇ ਚੈਨਲ ਤੋਂ ਇਸ ਗੱਲ ਦਾ ਦਾਅਵਾ ਕਰਦਾ ਹਾਂ। ਔਰ ਜਿਹੜੇ ਇਸ ਦੇ ਵਿੱਚ ਲਿਪਤ ਨੇ, ਦੋਸ਼ੀ ਨੇ, ਅੱਜ ਇਨਕਲਾਬ ਦੀਆਂ ਗੱਡੀਆਂ ਦੇ ਵਿੱਚ ਝੂਟੇ ਲੈ ਰਹੇ ਨੇ। ਇਹਨਾਂ ਦੇ ਸੱਜੇ ਖੱਬੇ ਜਿਹੜੇ ਇਹਨਾਂ ਦੇ ਗਨਮੈਨ ਬਣ ਕੇ ਘੁੰਮਦੇ ਨੇ। ਹੋਰ ਮੈਂ ਤੁਹਾਨੂੰ ਦੱਸਾਂ, ਇਹ ਕਹਿੰਦੇ ਸੀ ਕਿ ਜੀ ਅਸੀਂ ਕਤਲ ਦਾ ਮੁਕੱਦਮਾ ਦਰਜ ਕਰਾਂਗੇ। ਪਾਸੀ ਸਾਹਿਬ ਇਸ ਚੈਨਲ ਤੇ ਬੈਠ ਕੇ ਕਹਿਣ ਕਿ ਹਾਂ, ਜੇ ਇਹਨਾਂ ਦੇ ਵਿੱਚ ਦਮ ਹੈ, ਇਹ ਜਿਹੜਾ ਇਹਨਾਂ ਨੇ ਪਰਚਾ ਦਿੱਤਾ BNS 105 ਤੇ 61 ਤੇ ਐਕਸਾਈਜ਼ ਪਾਲਿਸੀ ਦਾ 103(2 ਦੇ ਵਿੱਚ ਪਰਚਾ
ਠੀਕ ਹੈ, ਠੀਕ ਹੈ, ਠੀਕ ਹੈ। ਪੁਰਖਾਲਵੀ ਜੀ, ਆਈ ਗੱਲ ਤੁਹਾਡੀ ਗੱਲ, ਮੈਂ ਜਵਾਬ ਲਵਾਂਗਾ ਉਹਨਾਂ ਦਾ, ਬੜਾ ਇੰਪੋਰਟੈਂਟ ਰਿਐਕਸ਼ਨ ਨੇ, ਪਰ 30 ਸੈਕਿੰਡ ਸਰ, 30 ਸੈਕਿੰਡ ਤੋਂ ਜ਼ਿਆਦਾ ਸਮਾਂ ਨਾ ਲਿਓ ਖੜਿਆਲ ਸਾਹਿਬ, ਜਸਟ 30 ਸੈਕਿੰਡ। ਹਾਂ,
ਮੈਂ ਇਹ ਗੱਲ ਕਹੂੰਗਾ ਕਿ ਸੀਐਮ ਸਾਹਿਬ ਨੇ ਨਾ ਬੈਕ ਇਨ ਦਾ ਡੇ ਤਰਨ ਤਾਰਨ ਇਨਸੀਡੈਂਟ ਤੋਂ ਬਾਅਦ ਕ੍ਰਿਸ਼ਨ ਜੀ ਇੱਕ ਗੱਲ ਕਹੀ।
ਠੀਕ ਹੈ, ਹਾਂ,
ਉਹਨਾਂ ਨੇ ਇਹ ਗੱਲ ਕਹੀ ਵੀ ਐਕਸਾਈਜ਼ ਮਿਨਿਸਟਰ ਤੇ ਮਰਡਰ ਚਾਰजेस ਲੱਗਣ, ਨਾਲੇ ਉਹ ਰਿਜ਼ਾਈਨ ਕਰਨ। ਹੁਣ ਜਦੋਂ ਆਮ ਆਦਮੀ ਪਾਰਟੀ ਦੇ ਰਾਜ 'ਚ ਹੋਇਆ ਹੈ, ਇਹ ਦੋਹਰੇ ਮਾਪਦੰਡ ਕਿਉਂ ਅਪਣਾ ਰਹੇ?
ਠੀਕ ਹੈ,
ਕਹੀਂ ਤੇ ਕਥਨੀ 'ਚ ਫਰਕ ਕਿਉਂ ਹੈ? ਨਾਲੇ ਤਾਂ ਐਕਸਾਈਜ਼ ਮਿਨਿਸਟਰ ਅਸਤੀਫਾ ਦੇਣ, ਨਾਲੇ ਮਾਨ ਸਾਹਿਬ ਅਸਤੀਫਾ ਦੇਣ, ਕਿਉਂਕਿ ਲਾਅ ਐਂਡ ਆਰਡਰ ਚੱਲ ਰਿਹਾ ਪਿਆ।
ਠੀਕ ਠੀਕ।
10 ਸੈਕਿੰਡ ਰਹਿ ਗਏ, 10 ਸੈਕਿੰਡ ਰਹਿ ਗਏ ਕ੍ਰਿਸ਼ਨ ਜੀ।
ਪਾਸੀ ਸਾਹਿਬ, ਹਾਂ ਹਾਂ, ਪਲੀਜ਼ ਪਲੀਜ਼, ਹਾਂ,
ਦੂਜੀ ਗੱਲ ਜਿਹੜੀ ਹੈਗੀ ਹੈ, ਮੈਨੂੰ ਇਹ ਬੇਨਤੀ ਕਰੂੰਗਾ, ਇਹ ਕਹਿੰਦੇ ਵਿਦਆਊਟ ਪੋਲੀਟੀਕਲ ਸਪੋਰਟ ਇਹ ਪੋਸੀਬਲ ਨਹੀਂ ਹੈ।
ਮੈਂ ਇਹਨਾਂ ਦਾ ਇੱਕ ਹੀ ਗੱਲ ਦਾ ਜਵਾਬ ਦੇਣਾ।
ਤੁਹਾਨੂੰ ਯਾਦ ਹੈ ਨਾ ਕ੍ਰਿਸ਼ਨ ਜੀ, ਅੱਜ ਤੋਂ ਥੋੜੇ ਟਾਈਮ ਪਹਿਲਾਂ ਕੁੰਵਰ ਵਿਜੇ ਪ੍ਰਤਾਪ ਜੀ ਨੇ ਆਮ ਆਦਮੀ ਪਾਰਟੀ ਦੇ ਸੀਨੀਅਰ ਲੀਡਰ ਰਾਘਵ ਚੱਢਾ ਦਾ ਨਾਮ ਲੈ ਕੇ ਕਿਹਾ ਸੀਗਾ ਦੋ ਪੁਲਿਸ ਅਫਸਰਾਂ ਨੂੰ ਸ਼ਹਿ ਦੇ ਰਹੇ ਹੈ।
ਠੀਕ ਹੈ, ਠੀਕ, ਆ ਗਈ ਗੱਲ ਸਰ, ਪਲੀਜ਼ ਸਰ, ਸਮਾਂ ਹੋ ਗਿਆ, ਮੈਂ ਆਉਂਗਾ, ਤੁਹਾਡੀ ਗੱਲ ਰੱਖ ਲਈ, ਤੁਸੀਂ ਗੱਲ ਰੱਖ ਲਈ, ਆਉਂਗਾ ਮੈਂ।
ਸੋ ਇਹ ਦੱਸਣ ਵੀ ਉਦੋਂ ਕਿਉਂ ਨਹੀਂ ਕਾਰਵਾਈ ਕੀਤੀ?
ਠੀਕ ਹੈ, ਕੰਪਲੀਟ ਸਰ। ਪਾਸੀ ਸਾਹਿਬ, ਜਵਾਬ ਦਿਓ, ਸਾਰੀਆਂ ਧਿਰਾਂ ਘੇਰ ਰਹੀ ਨੇ, ਬਹੁਤ ਘੱਟ ਸ਼ਬਦਾਂ 'ਚ ਇੱਕ ਇੱਕ ਕਰਕੇ, ਫਿਰ ਮੈਂ ਬੁਲਾਰਿਆਂ ਦੇ ਸਵਾਲ ਤੇ ਤੁਹਾਡੇ ਜਵਾਬ ਰਹਿਣਗੇ ਜੀ।
ਮੈਂ ਮੈਂ ਬਿਲਕੁਲ ਇੱਕ ਇੱਕ ਗੱਲ ਦਾ ਜਵਾਬ ਦਊਂਗਾ। ਪਹਿਲੀ ਗੱਲ, ਜਿਹੜੀ ਇਹ ਘਟਨਾ ਹੋਈ ਹੈ, ਇਹ ਇਸ ਦੇ ਉੱਤੇ ਪੰਜਾਬ ਸਰਕਾਰ ਨੇ ਨਾਲ ਦੀ ਨਾਲ ਫੌਰੀ ਤੌਰ ਤੇ ਪੂਰਾ ਸਖਤ ਐਕਸ਼ਨ ਲਿਆ ਔਰ ਹੁਣ ਤੱਕ GSP Amolak Singh, SHO Avtar Singh, excise ETO Manish Goyal, inspector Gurjeet Singh ਇਹ ਸਸਪੈਂਡ ਕੀਤੇ ਜਾ ਚੁੱਕੇ ਹੈ।
ਜੀ ਜੀ, ਘੱਟ ਸ਼ਬਦਾਂ 'ਚ ਪਾਸੀ ਸਾਹਿਬ, ਘੱਟ ਸ਼ਬਦਾਂ 'ਚ please.
16 ਗ੍ਰਿਫਤਾਰੀਆਂ ਕੀਤੀ ਜਾ ਚੁੱਕੀਆਂ। ਇਹਨੂੰ ਰਾਜਨੀਤਿਕ ਮੁੱਦਾ, ਇਹ ਲਾਸ਼ਾਂ ਤੇ ਵੀ ਰਾਜਨੀਤੀ ਕਰ ਰਹੇ ਆ ਜਿਹੜੇ ਕਹਿ ਰਹੇ ਆ ਨਾ ਜੀ ਅਸਲ ਦੋਸ਼ੀ, ਅਸਲ ਤੁਸੀਂ ਦੱਸੋ ਕਿਹੜੇ ਅਸਲ ਦੋਸ਼ੀ ਹੈ?
ਤੁਸੀਂ ਕਰਦੇ ਹੋ ਲਾਸ਼ਾਂ ਤੇ ਰਾਜਨੀਤੀ,
ਤੁਸੀਂ ਇਲਾਕੇ ਲੋਕਾਂ ਨੂੰ
ਠੀਕ ਹੈ,
ਤੁਸੀਂ ਕਰਦੇ ਹੋ।
ਗੁੰਮਰਾਹ ਕਰਦੇ ਹੋ, ਨਸ਼ੇ ਲਿਆਉਣ ਵਾਲੇ ਤੁਸੀਂ। ਮੇਰੇ ਤੋਂ ਫਿਰ ਪਖਰਾਲ ਜੀ ਸਾਹਿਬ ਵਿੱਚ ਨਾ ਬੋਲਿਓ, ਇੰਟਰਪਟ ਨਾ ਕਰੋ।
ਤੁਸੀਂ, ਤੁਹਾਨੂੰ ਮੈਂ ਬਿਆਨ ਯਾਦ ਕਰਵਾਇਆ ਸੀਐਮ ਸਾਹਿਬ ਦਾ 2 ਅਗਸਤ 2020 ਦਾ, ਜਵਾਬ ਦਿਓ, ਸਪਸ਼ਟੀਕਰਨ ਦਿਓ ਇਸ ਗੱਲ ਦਾ।
ਹੁਣ ਭੱਜੋ ਨਾ, ਹੁਣ ਭੱਜੋ ਨਾ, ਹੁਣ ਭੱਜੋ ਨਾ। ਸੁਣ ਲਓ ਹੁਣ ਜਰਾ, ਆਰਾਮ ਨਾਲ ਸੁਣੋ, ਇੱਕ ਹੀ ਗੱਲ ਦਾ ਜਵਾਬ ਸੁਣੋ। ਇਹ ਜਿਹੜੇ ਕਹਿ ਰਹੇ ਆ ਨਾ ਜੀ ਅਸਲ ਦੋਸ਼ੀ ਇੱਕ ਵੀ ਨਹੀਂ ਛੱਡਿਆ ਜਾਏਗਾ, ਲੇਕਿਨ ਤੁਹਾਡੀ ਤਰ੍ਹਾਂ ਰਾਜਨੀਤੀ।
ਠੀਕ ਹੈ, ਉਹਨਾਂ ਨੂੰ ਗੱਲ ਕੰਪਲੀਟ ਕਰਨ ਦੋ। ਮੈਂ ਸਵਾਲ ਲਵਾਂਗਾ ਤੁਹਾਡੇ ਤੋਂ, ਪੁਰਖਾਲਵੀ ਸਾਹਿਬ ਆਉਂਗਾ ਮੈਂ, ਸਵਾਲ ਲਵਾਂਗਾ ਮੈਂ ਤੁਹਾਡੇ ਤੋਂ, ਇੱਕ ਇੱਕ ਕਰਕੇ ਤੁਹਾਡੇ ਸਵਾਲ ਰਹਿਣਗੇ, ਸਮਾਂ ਵੀ ਘੱਟ ਗਿਆ, ਆਪਾਂ ਸੈਕੰਡ ਡਿਸਕਸ਼ਨ ਟੌਪਿਕ ਤੇ ਵੀ ਜਾਣਾ ਫਿਰ।
ਇੱਕ ਮਿੰਟ ਜੀ, ਇੱਕ ਮਿੰਟ, ਇੱਕ ਮਿੰਟ ਜੀ, ਇੱਕ ਮਿੰਟ, ਇੱਕ ਮਿੰਟ। ਕ੍ਰਿਸ਼ਨ ਸਿੰਘ ਜੀ,
ਪਲੀਜ਼ ਪਾਸੀ ਸਾਹਿਬ, ਘੱਟ ਸ਼ਬਦਾਂ ਜਵਾਬ ਦਿਓ, ਫਿਰ ਜੈਬੰਸ ਜੀ ਦਾ ਇੱਕ ਸਵਾਲ ਹੋਰ ਹੈ ਤੁਹਾਨੂੰ।
ਲਓ ਜੀ, ਲਓ ਸਵਾਲ ਲਓ, ਇੱਕ ਇੱਕ ਸਵਾਲ ਲਓ। ਬਿਲਕੁਲ।
ਹਾਂ
ਦੂਜਾ, ਜੈਵੰਤ ਜੀ ਨੇ ਲਿਕਰ ਪਾਲਿਸੀ ਦੀ ਗੱਲ ਕੀਤੀ ਹੈ। ਦਿੱਲੀ ਦੇ ਵਿੱਚ ਇਸੇ ਨਕਲੀ ਸ਼ਰਾਬ ਮਾਫੀਆ ਨੂੰ ਤੋੜਨ ਦੇ ਲਈ ਲਿਕਰ ਪਾਲਿਸੀ ਲਿਆਂਦੀ ਸੀ।
ਜੀ,
ਅਗਰ ਪੰਜਾਬ ਦੀ ਲਿਕਰ ਪਾਲਿਸੀ ਕਰਕੇ ਤੁਸੀਂ ਇਹ ਗੱਲ ਕਹਿ ਰਹੇ ਹੋ ਤਾਂ ਫਿਰ 2016 ਤੋਂ 2020 ਤੱਕ 800 ਮੌਤਾਂ ਕਿੱਦਾਂ ਹੋਈਆਂ ਫਿਰ?
ਠੀਕ ਹੈ, ਠੀਕ ਹੈ, ਪਲੀਜ਼ ਪਲੀਜ਼ ਪਲੀਜ਼।
ਉਦੋਂ ਤਾਂ ਆਮ ਆਦਮੀ ਪਾਰਟੀ ਦੀ ਲਿਕਰ ਪਾਲਿਸੀ ਨਹੀਂ ਸੀ।
ਆ ਗਿਆ ਸਰ, ਕਰੈਲ ਜੀ ਆ ਗਿਆ, ਇਸ ਤੋਂ ਬਾਅਦ ਆਉਂਗਾ।
ਮਤ ਕਰੋ ਰਾਜਨੀਤੀ ਲਾਸ਼ਾਂ ਤੇ।
ਠੀਕ ਹੈ, ਜੈਬੰਸ ਜੀ ਕੁਝ ਪੁੱਛਣਾ ਚਾਹੁੰਦੇ ਨੇ।
ਮੈਂ ਇੱਕ ਗੱਲ ਕਹੂੰਗਾ, ਲਾਸ਼ਾਂ ਤੇ ਰਾਜਨੀਤੀ ਨਾ ਕਰੋ।
ਪਾਸੀ ਸਾਹਿਬ ਆ ਗਿਆ, ਜੈਬੰਸ ਜੀ ਐਡ ਆਨ ਕਰਨਾ ਚਾਹੁੰਦੇ ਨੇ ਕੁਝ ਘੱਟ ਸਮੇਂ ਦੇ ਵਿੱਚ।
ਇਹਨਾਂ ਦੀ ਤਰ੍ਹਾਂ, ਕਾਂਗਰਸੀਆਂ ਦੀ ਤਰ੍ਹਾਂ ਲੀਡਰਾਂ ਦੀ ਪੁਲਿਸ ਨਹੀਂ ਆਉਣੀ।
ਜੈਬੰਸ ਜੀ ਸਰ ਸਵਾਲ ਪੁੱਛੋ ਪਲੀਜ਼। ਹਾਂ ਠੀਕ ਹੈ, ਪਾਸੀ ਸਾਹਿਬ ਰੋਕ ਰਿਹਾ ਮੈਂ ਤੁਹਾਨੂੰ।
ਜੇ ਕੋਈ ਵਿੱਚ ਆ ਗਿਆ, ਤੁਹਾਡੇ ਤਾਂ ਐਮਐਲਏ ਦੇ ਨਾਮ ਆਏ ਸੀ ਕਾਂਗਰਸੀਓ, ਤੁਸੀਂ ਪਰ ਉਹਨਾਂ ਨੂੰ ਬਚਾਇਆ ਇੱਥੇ।
ਜੈਬੰਸ ਜੀ, ਜੈਬੰਸ ਸਰ, ਠੀਕ ਹੈ
ਜੀ, ਉਹ ਹਜੇ ਤੱਕ ਤੇ ਜਵਾਬ ਤੇ ਹਜੇ ਸ਼ੁਰੂ ਕੀਤਾ ਸੀਗਾ ਪਾਸੀ ਜੀ ਨੇ, ਤੁਸੀਂ ਉਹਨਾਂ ਨੂੰ ਰੋਕ ਦਿੱਤਾ। ਹੁਣ ਅਸੀਂ ਕੀ ਕਹੀਏ? ਇਹ ਜਿਹੜਾ ਅਸੀਂ ਸਾਰੇ ਮੰਗ ਕਰ ਰਹੇ ਹਾਂ ਕਿ the chief minister and the finance minister should resign, ਉਹਦੇ ਬਾਰੇ ਕੋਈ ਚਾਨਣ ਪਾ ਦੇਣ ਪਾਸੀ ਜੀ।
ਬਿਲਕੁਲ ਜਵਾਬ ਦਊਂਗਾ
ਤੇ ਦੂਜਾ ਇਹ ਜਿਹੜਾ ਇਹਨਾਂ ਦੀ ਲਿਕਰ ਪਾਲਿਸੀ ਹੈਗੀ ਹੈ 2016 ਤੋਂ ਤੇ ਦੱਸ ਰਹੇ ਨੇ, ਤੇ ਉਹਦੇ ਵਿੱਚੋਂ 5 ਸਾਲ ਤੇ ਤੁਹਾਡੇ ਟਾਈਮ ਦੇ ਵਿੱਚ 3-4 ਸਾਲ ਹੋ ਗਏ ਪਾਸੀ ਜੀ, ਕੀ ਕੀਤਾ ਤੁਸੀਂ ਇਹਨਾਂ ਟਾਈਮਸ ਦੇ ਵਿੱਚ?
ਠੀਕ ਹੈ, ਠੀਕ ਹੈ ਪਾਸੀ ਸਾਹਿਬ ਜੀ,
ਐਂਡ ਹਰ ਚੀਜ਼ ਨੂੰ ਮਤਲਬ ਰਾਜਨੀਤੀ ਦੇ ਵਿੱਚ ਲੈ ਜਾ
ਠੀਕ ਹੈ, ਠੀਕ। ਪਾਸੀ ਸਾਹਿਬ ਗੱਲ ਰੱਖ ਰਹੇ ਨੇ, ਮੈਂ ਆ ਰਿਹਾ, ਪਲੀਜ਼
ਇੱਕ ਲਾਈਨ,
ਕੇ ਤੇ ਪਿੱਛੇ ਲੈ ਜਾ ਕੇ ਉਹ ਗੱਲ ਨਹੀਂ ਬਣਦੀ ਹੈ।
ਉਹਨਾਂ ਨੂੰ ਬੋਲਣ ਤਾਂ ਦਿਓ, ਪਾਸੀ ਸਾਹਿਬ ਨੂੰ ਬੋਲਣ ਤਾਂ ਦਿਓ,
ਡੀਐਸਪੀ ਤੇ ਐਸਐਚਓ ਨੂੰ ਡਿਸਮਿਸ ਕਿਉਂ ਨਹੀਂ ਕਰਦੇ?
ਤੁਹਾਡੇ ਪੁਲਿਸ
ਤੁਹਾਡੇ ਸਵਾਲ ਦਾ ਜਵਾਬ
ਇਹ ਪੁੱਛਾਂਗੇ ਆਪਾਂ।
ਸਟੇਸ਼ਨ ਦੇ ਸਾਹਮਣੇ, ਤੁਹਾਡੇ ਪੁਲਿਸ ਸਟੇਸ਼ਨ
ਠੀਕ ਹੈ ਪਾਸੀ ਜੀ,
ਜਵਾਬ ਤਾਂ ਲੈ ਲਓ ਹੁਣ ਜਵਾਬ ਨਹੀਂ ਲੈਣਗੇ।
ਦੇ ਸਾਹਮਣੇ ਸਭ ਕੁਝ ਹੋ ਗਿਆ, ਹਾਂ, ਉਹਦਾ ਜਵਾਬ ਨਹੀਂ ਦਿੱਤਾ ਤੁਸੀਂ।
ਪਾਸੀ ਸਾਹਿਬ ਰੱਖੋ ਗੱਲ।
ਮੈਂ ਜਵਾਬ
ਪੁਲਿਸ ਸਟੇਸ਼ਨ ਦੇ ਸਾਹਮਣੇ ਹੋਏ ਸਭ ਕੁਝ।
ਜੈਬੰਸ ਸਰ ਆ ਗਈ ਤੁਹਾਡੀ ਗੱਲ, ਕਰਨਲ ਸਾਹਿਬ ਆ ਗਈ ਹੈ ਗੱਲ। ਹਾਂ
ਜੀ,
ਦੱਸ ਸਕਦੇ ਹੋ?
ਮੈਂ ਨਾ ਕ੍ਰਿਸ਼ਨ ਸਿੰਘ ਜੀ ਜਵਾਬ ਦੇ ਲਾਂ ਪਹਿਲਾਂ ਜੈਬੰਸ ਜੀ ਦੀ ਗੱਲ ਦਾ।
ਦਿਓ ਜੀ।
ਜੈਬੰਸ ਜੀ, ਆ ਜਿਹੜੀ ਅਸਤੀਫੇ ਦੀ ਤੁਸੀਂ ਗੱਲ ਕਰ ਰਹੇ ਹੋ, ਇਹੀ ਮਾਨ ਸਾਹਿਬ ਹੈ, ਇਹੀ ਚੀਮਾ ਸਾਹਿਬ ਹੈ ਜਿਨ੍ਹਾਂ ਨੇ ਕਿਹਾ ਕਿ ਇਹਨਾਂ ਦੋਸ਼ੀਆਂ ਤੇ ਸਖਤ ਐਕਸ਼ਨ ਕਰਨਾ ਹੈ, ਔਰ ਤੁਸੀਂ ਇਸੇ ਕਰਕੇ ਇਹਨਾਂ ਦਾ ਅਸਤੀਫਾ ਮੰਗ ਰਹੇ ਹੋ ਕਿਉਂਕਿ ਇਹ ਦੋਸ਼ੀਆਂ ਨੂੰ ਅੰਦਰ ਸੁੱਟਣ ਦੀ ਗੱਲ ਕਰ ਰਹੇ ਆ।
ਉਹ ਦੂਸਰੇ ਵੀ ਕਰ ਸਕਦੇ ਨੇ, ਦੂਸਰੇ ਵੀ ਕਰ ਸਕਦੇ ਨੇ ਪਾਸੀ ਸਾਹਿਬ, ਪਾਸੀ ਸਾਹਿਬ ਦੂਸਰੇ ਵੀ ਕਰ ਸਕਦੇ ਨੇ।
ਨਹੀਂ, ਐਦਾਂ ਦੀ ਰਾਜਨੀਤੀ ਨਾ ਕਰੋ, ਐਦਾਂ ਦੀ ਰਾਜਨੀਤੀ ਨਾ ਕਰੋ, ਐਦਾਂ ਦੀ ਰਾਜਨੀਤੀ ਨਾ ਕਰੋ, ਕਿਉਂਕਿ ਇਹੀ ਮਾਨ ਸਾਹਿਬ ਨੇ ਪਹਿਲੇ ਲਫ਼ਜ਼
ਠੀਕ ਹੈ,
ਤੁਸੀਂ ਬਣ ਜਾਓ ਚੀਫ ਮਿਨਿਸਟਰ, ਤੁਸੀਂ ਵੀ
ਇਹ ਕਿਹਾ ਕਿ ਚਾਹੇ
ਠੀਕ ਹੈ,
ਕਰੋਗੇ।
ਕੋਈ ਰਾਜਨੀਤੀ, ਸੁਣ ਤਾਂ ਲਓ, ਸੁਣ ਤਾਂ ਲਓ ਜੈਨ ਜੀ, ਇਹ ਜਦੋਂ ਤੁਹਾਡੇ ਯਾਦ ਹੈ ਜਦੋਂ ਕਾਂਗਰਸ ਦੇ ਸਮੇਂ 185 ਮੌਤਾਂ ਹੋਈਆਂ ਸੀ ਤੇ ਲੀਡਰਾਂ ਨੂੰ ਬਚਾਉਣ ਦੀ ਗੱਲ ਹੋਈ ਸੀ, ਲੇਕਿਨ ਮਾਨ ਸਾਹਿਬ ਔਰ ਚੀਮਾ ਸਾਹਿਬ ਹੀ ਹੈ ਜਿਹੜੇ ਡਟ ਕੇ ਇਹਦੀ ਪੈਰਵਾਈ ਕਰ ਰਹੇ ਆ ਕਿ ਇਹਨਾਂ ਨੂੰ ਬਖਸ਼ਣਾ ਨਹੀਂ।
ਠੀਕ ਹੈ, ਠੀਕ ਹੈ, ਠੀਕ ਹੈ। ਸਿੱਧੇ ਤੌਰ ਤੇ ਪਾਸੀ ਸਾਹਿਬ ਕਹਿ ਰਹੇ ਨੇ ਕਿ ਅਸਤੀਫਾ ਮੰਗਣਾ ਬੜਾ ਗਲਤ ਹੈ। ਘੱਟ ਸ਼ਬਦਾਂ 'ਚ ਐਡ ਔਨ ਕਰ ਲਓ, ਮੈਂ ਜਵਾਬ ਦਵਾ ਦੂੰਗਾ ਪਾਸੀ ਸਾਹਿਬ ਤੋਂ। ਪਾਸੀ ਸਾਹਿਬ ਆ ਗਿਆ, ਤੁਹਾਡੇ ਕੋਲ ਵੀ ਆ ਗਿਆ, ਤੁਹਾਡੀ ਗੱਲ ਆ ਗਈ ਸਰ। ਸਿਰਫ 30 ਸੈਕਿੰਡ ਨੇ ਆਪਣੇ ਕੋਲ, ਆਪਾਂ ਫੇਰ ਅੱਗੇ ਸਵਿਚ ਕਰਾਂਗੇ, ਫਿਰ ਪੁਰਖਾਲਵੀ ਸਾਹਿਬ ਵੀ ਬੈਠੇ ਨੇ।
ਨਹੀਂ ਨਹੀਂ ਨਹੀਂ, ਮੇਰੀ ਡਿਮਾਂਡ ਹੈ, ਮੇਰੀ ਡਿਮਾਂਡ ਹੈ ਕਿ ਮਾਨ ਸਾਹਿਬ ਤੇ ਚੀਮਾ
ਲਿਆਓ ਜੀ, ਅਗਲਾ ਸਵਾਲ ਲਿਆਓ।
ਪਾਲਿਸੀ ਦੇ ਆਮ ਆਦਮੀ ਪਾਰਟੀ ਆਲਰੇਡੀ ਇੰਨੀ ਬਦਨਾਮ ਹੈ,
ਸਾਹਿਬ ਨੂੰ ਉਤਾਰ ਕੇ ਤੇ ਪਾਸੀ ਸਾਹਿਬ ਨੂੰ ਚੀਫ ਮਿਨਿਸਟਰ ਬਣਾ ਦੇਣ ਤੇ ਆਪਣੇ ਆਪ ਸਭ ਕੁਝ ਠੀਕ
Sir
ਦਿੱਲੀ 'ਚ
ਹੋਏਗਾ।
question, sir,
Kejriwal
sir, ਆਪਾਂ
sorry sir,
ਸਾਹਿਬ।
ਸੁਪਰੀਮ
ਉਹਨਾਂ ਨੂੰ ਉਤਾਰ ਦੇਣ,
question put ਕਰੋ ਪਲੀਜ਼, ਬਹੁਤ
ਦਾ ਡਿਬੇਟ ਕਰੀਏ।
ਮੈਂ
ਘੱਟ ਸ਼ਬਦ।
ਉਹਨਾਂ ਨੂੰ ਉਤਾਰ ਦੇਣ।
ਸਵਾਲ ਇਹ ਹੈ ਵੀ ਐਕਸਾਈਜ਼ ਪਾਲਿਸੀ ਦਿੱਲੀ ਤੋਂ ਬਾਅਦ ਸਭ ਨਹੀਂ ਲਿਆ ਤੁਸੀਂ?
ਉਹਨਾਂ ਤੁਸੀਂ ਕਰ ਲੋਗੇ, ਤੁਸੀਂ ਵੀ ਓਨੀ ਸਟਰੋਂਗ
ਠੀਕ ਹੈ, ਆ ਗਈ ਗੱਲ, ਆ ਗਈ
ਕੇਜਰੀਵਾਲ ਸਾਹਿਬ ਅੰਦਰ ਗਏ,
ਇਨਵੈਸਟੀਗੇਸ਼ਨ ਕਰੋ ਜਿੰਨੀ ਉਹ
ਗੱਲ ਤੁਹਾਡੀ ਸਰ।
ਜੈਨ ਸਾਹਿਬ ਗਏ, ਸਿਸੋਦੀਆ ਸਾਹਿਬ
ਕਰ ਰਹੇ ਨੇ, ਚਾਹੇ
ਠੀਕ ਹੈ
ਗਏ,
ਜ਼ਿਆਦਾ ਹੀ ਕਰੋ।
ਸਰ, ਆ ਗਈ ਗੱਲ ਤੁਹਾਡੀ।
ਬੇਲਾਂ ਇੰਨੀ ਵਾਰੀ ਡਿਸਮਿਸ ਹੋਈਆਂ, ਇੰਨੇ ਮਹੀਨੇ ਅੰਦਰ
ਕ੍ਰਿਸ਼ਨ ਜੀ,
ਠੀਕ ਹੈ,
ਲਾਏ, ਸੁਪਰੀਮ ਕੋਰਟ ਦੇ ਆਰਡਰ 'ਚ ਲਿਖਿਆ 338 ਕਰੋੜ ਰੁਪਏ ਦੀ ਮਨੀ ਟ੍ਰੇਲ ਹੈ।
ਠੀਕ ਹੈ, ਠੀਕ ਹੈ।
ਸਭ ਆਮ ਆਦਮੀ ਪਾਰਟੀ ਕਦੋਂ ਲਾਊਗੀ?
ਪੁਰਖਾਲਵੀ ਸਾਹਿਬ, ਪੁਰਖਾਲਵੀ ਸਾਹਿਬ, ਸਵਾਲ ਸਰ, ਬਹੁਤ ਘੱਟ ਸ਼ਬਦਾਂ ਸਵਾਲ ਪਲੀਜ਼। ਹਾਂ,
ਸਾਰੇ ਕਹਿੰਦੇ ਸੀ ਮਗਦਾ ਰਹੀਂ ਵੇ ਸੂਰਜਾ ਕੰਮੀਆਂ ਦੇ ਵਿਹੜੇ। ਅੱਜ ਮੈਂ ਪਾਸੀ ਸਾਹਿਬ ਨੂੰ ਕਹਿਣਾਗਾ ਕਿ ਅੰਬੇਦਕਰ ਸਾਹਿਬ ਦੀ ਫੋਟੋ ਆਪਣੀਆਂ ਸੀਟ ਦੇ ਪਿੱਛੇ ਤੇ ਲਾ ਦਿਓ, ਕਿਉਂਕਿ ਤੁਸੀਂ ਜਿਹੜਾ ਯੁੱਧ ਨਸ਼ਿਆਂ ਵਿਰੁੱਧ ਨਹੀਂ, ਯੁੱਧ ਗਰੀਬਾਂ ਵਿਰੁੱਧ ਕੀਤਾ।
ਸਵਾਲ ਪਲੀਜ਼, ਕੁਐਸਚਨ ਪੁੱਟ ਕਰੋ ਸਰ। ਸਰ ਸਵਾਲ, ਹਾਂ
ਸਵਾਲ ਇਹ ਹੈ ਜੀ, ਬਸ ਮੈਂ ਇਹ ਜਿਹੜੇ ਬਿਲਕੁਲ ਵੀ ਝੂਠ ਬਿਆਨ ਦਿੰਦੇ ਆ, ਟੀਵੀ ਡਿਬੇਟ ਦੇ ਆ ਕੇ ਝੂਠ ਬੋਲਦੇ ਆ, ਆਪਣੀਆਂ ਗੱਲਾਂ ਦੇ ਉੱਤੇ ਯੂ ਟਰਨ ਦਿੰਦੇ ਆ।
ਠੀਕ ਹੈ,
ਗੱਲ ਸਿੱਧਾ ਸਿੱਧਾ ਇਹ ਆ ਵੀ ਸੀਐਮ
ਠੀਕ। ਪਾਸੀ ਸਾਹਿਬ, ਹੁਣ ਪਾਸੀ ਸਾਹਿਬ ਗੱਲ ਰੱਖ ਰਹੇ ਨੇ, ਮੈਂ ਪਲੀਜ਼ ਰੋਕ ਰਿਹਾ ਤੁਹਾਨੂੰ।
ਕਰ
ਦੇਖੋ ਕ੍ਰਿਸ਼ਨ ਸਿੰਘ ਜੀ,
ਪਾਸੀ ਸਾਹਿਬ ਪਲੀਜ਼,
ਬੇਈਮਾਨ
ਹਾਂ ਹੁਣ ਚੁੱਪ ਤਾਂ ਕਰਾਓ, ਚੁੱਪ।
ਪਾਸੀ ਸਾਹਿਬ ਪਲੀਜ਼ ਗੱਲ ਰੱਖੋ, ਉਹਨਾਂ ਨੂੰ ਬੋਲਣ ਤਾਂ ਦਿਓ, ਵਿਕਰਮ ਜੀ ਨੂੰ ਬੋਲਣ ਤਾਂ ਦਿਓ।
ਹਾਂ ਕਿਸ਼ਨ ਸਿੰਘ ਜੀ, ਤੁਸੀਂ ਪੁਖਰਾਲ ਜੀ ਨੂੰ ਕਿਹਾ ਕਿ ਤੁਸੀਂ ਜੀ ਸਵਾਲ ਪੁੱਛੋ, ਜੈਵੰਤ ਜੀ ਨੇ ਇੱਕ ਸਵਾਲ ਤਾਂ ਪੁੱਛਿਆ, ਇਹਨਾਂ ਕੋਲੇ ਤਾਂ ਸਵਾਲ ਹੀ ਕੋਈ ਨਹੀਂ, ਕਿਉਂਕਿ ਇਹੀ ਲੋਕ ਤਾਂ ਪੰਜਾਬ ਦੇ ਵਿੱਚ ਆ ਮਾਫੀਆ ਰਾਜ ਜਿਹੜਾ ਬਾਰ-ਬਾਰ ਉੱਠਦਾ, ਜਿਹਨੂੰ ਆਮ ਆਦਮੀ ਪਾਰਟੀ ਨੇ ਲਗਾਤਾਰ ਨੇਸਤਾ ਨਬੂਦ ਕਰਨ ਦੀ ਗੱਲ ਕੀਤੀ ਹੈ।
ਠੀਕ ਹੈ ਵਿਕਰਮ ਜੀ,
ਯੁੱਧ ਨਸ਼ਿਆਂ ਵਿਰੁੱਧ ਇੱਕ ਸਫਲ ਹੈ, ਇਹਨੂੰ ਤੁਸੀਂ ਅਸਫਲ ਨਹੀਂ ਕਹਿ ਸਕਦੇ। ਤੁਹਾਡੀ ਤਰ੍ਹਾਂ ਪੁਸ਼ਤ ਪਨਾਹੀ ਨਹੀਂ ਹੋਣੀ, ਚਾਹੇ ਉਹ ਚਿੱਟੇ ਵਾਲੇ ਆ ਚਾਹੇ ਆ ਨਕਲੀ ਸ਼ਰਾਬ ਵਾਲੇ ਆ, ਇੱਕ ਇੱਕ ਨੂੰ ਟੰਗਿਆ ਜਾਊਗਾ।
ਠੀਕ ਹੈ, ਠੀਕ ਹੈ, ਆ ਗਈ ਗੱਲ ਤੁਹਾਡੀ।
ਔਰ ਸਭ ਤੋਂ ਵੱਧ ਕਨਵਿਕਸ਼ਨ ਰੇਟ ਸਾਡੀ ਆਮ ਆਦਮੀ ਪਾਰਟੀ ਦੀ ਸਰਕਾਰ 'ਚ ਹੈ।
ਪੌਲ ਸਾਹਿਬ, ਪੌਲ ਸਾਹਿਬ, ਹੁਣ ਕੀ ਸਰਕਾਰ ਕਰੇ? ਦੇਖੋ ਸਸਪੈਂਸ਼ਨਾਂ ਹੋਈਆਂ ਨੇ, ਡਿਸਮਿਸ ਮੰਗੀ ਜਾ ਰਹੀ ਹੈ, ਮਾਰਕ ਇਨਕੁਆਇਰੀ ਹੋਈ ਹੋਈ ਹੈ।
ਕਿੰਨੇ ਮਤਲਬ ਠੇਕੇ ਖੋਲ ਕੇ ਪੰਜਾਬ ਦੇ ਵਿੱਚ ਦੱਸ ਦਿਓ।
ਪੌਲ ਸਾਹਿਬ, ਠੀਕ,
ਹਾਂਜੀ, ਦੇਖੋ, ਮੈਂ ਸਭ ਤੋਂ ਪਹਿਲੇ ਇਹ ਕਹਾਂਗਾ ਕਿ ਜੋ ਸਰਕਾਰ ਕਰ ਰਹੀ ਹੈ ਠੀਕ ਹੈ, ਬਿਲਕੁਲ ਕਰ ਰਹੀ ਹੈ, ਪਰ ਜੋ ਸਭ ਤੋਂ ਪਹਿਲੇ ਸਾਨੂੰ ਕਰਨਾ ਚਾਹੀਦਾ ਸਰਕਾਰ ਨੂੰ, ਉਹ ਪ੍ਰੀਵੈਂਸ਼ਨ ਕਰਨੀ ਚਾਹੀਦੀ ਹੈ। ਪ੍ਰੀਵੈਂਸ਼ਨ ਜਿਹੜੀ ਹੈਗੀ ਹੈ ਕਿ ਪ੍ਰੀਵੈਂਸ਼ਨ ਸਭ ਤੋਂ ਪਹਿਲੇ ਹੋਣੀ ਚਾਹੀਦੀ ਤਾਂ ਕਿ ਇਹ ਜਾਨਾਂ ਬਚ ਸਕਣ। ਹੁਣ ਜੋ ਮੈਂ ਲੀਗਲ ਆਸਪੈਕਟ ਦੀ ਗੱਲ ਕਰਾਂ, ਇੱਕ ਸੁਪਰੀਮ ਕੋਰਟ ਦੀ ਗੱਲ ਤੇ ਮੈਂ ਤੁਹਾਨੂੰ ਦੱਸ ਦਿੱਤੀ ਕਿ ਜਿਹੜੀ ਰਿਸਪੌਂਸਿਬਿਲਿਟੀ ਪੁਲਿਸ ਦੀ ਹੈਗੀ ਹੈ, ਪ੍ਰਸ਼ਾਸਨ ਦੀ ਹੈਗੀ ਹੈ। ਦੂਸਰੀ ਇੱਕ ਹੋਰ ਚੀਜ਼ ਮੈਂ ਇਹਨੂੰ ਕਹਾਂਗਾ ਕਿ ਇਹ ਚੀਜ਼ ਨੂੰ ਰੋਕਣ ਵਾਸਤੇ ਇੱਕ ਡੀਬੀ ਦੀ ਜੱਜਮੈਂਟ ਵੀ ਹੈਗੀ ਆਪਣੇ ਮਾਨਯੋਗ ਹਾਈ ਕੋਰਟ ਦੀ, ਜਿਹਦੇ ਵਿੱਚ ਉਹਨਾਂ ਨੇ ਕਿਹਾ ਕਿ 2018 ਤੋਂ ਬਾਅਦ ਜੇ ਕੋਈ ਵੀ ਲੀਕਰ ਜਿਹੜੀ ਜਾਏਗੀ, ਲੀਕਰ ਵੈਂਡ ਤੋਂ ਜਾਏਗੀ, ਤੇ ਬਿੱਲ ਦੇਣਾ ਜਿਹੜਾ ਲਾਜ਼ਮੀ ਹੋਏਗਾ, ਉਹ ਮੈਂਡੇਟਰੀ ਹੋਏਗਾ।
ਠੀਕ ਹੈ,
ਤੇ ਜੇ ਇਹਦਾ ਮਤਲਬ ਹੈ ਕਿ ਜਿਹੜਾ ਹੈਗਾ ਕਿ ਮੈਂਡੇਟਰੀ ਜਿਹੜੀ ਹੈਗੀ ਆਪਾਂ ਕਰਨਾ ਹੈ ਕਿ ਜੋ ਆਪਾਂ ਮੈਂਡੇਟਰੀ ਜਿਹੜੀ ਬਿੱਲ ਹੈਗਾ ਕਿ ਮੈਂਡੇਟਰੀ ਸਾਨੂੰ ਦੇਣਾ ਪਏਗਾ। ਤੇ ਉਸ ਤੋਂ ਬਾਅਦ ਜਿਹੜਾ ਹੈਗਾ ਜੇ ਆਪਾਂ ਜਾਲੀ ਸ਼ਰਾਬ ਦੀ ਗੱਲ ਕਰੀਏ ਤੇ ਜਾਲੀ ਸ਼ਰਾਬ ਤੇ ਜਿਹੜਾ ਦੇਖੋ ਰੁਕਣੀ ਚਾਹੀਦੀ ਹੈ, ਤੇ ਜੋ ਦਫਾ 107 ਜਿਹੜੀ BNSS ਦੇ ਵਿੱਚ ਆਈ ਹੈ, ਉਹ ਜਿਹੜੀ ਹੈ ਜ਼ਰੂਰ ਸਰਕਾਰ ਨੂੰ ਲਾਗੂ ਹੈ ਕੇਸ ਦੇ ਵਿੱਚ ਕਰਨੀ ਚਾਹੀਦੀ ਹੈ, ਕਿਉਂਕਿ ਉਹਦੇ ਵਿੱਚ ਜਿਹੜੀ ਹੈਗੀ ਆ ਸਾਫ਼ ਉਹਨਾਂ ਨੇ ਕਿਹਾ ਕਿ ਜੋ ਕ੍ਰਿਮੀਨਲਸ ਨੇ ਜੋ ਕ੍ਰਾਈਮ ਕਰੇਗਾ ਉਹਦੀ ਜਿਹੜੀ ਹੈਗੀ ਆ ਜੇ ਪ੍ਰੋਸੀਡ ਆਫ ਕ੍ਰਾਈਮ, ਕਿਉਂਕਿ ਪ੍ਰੋਸੀਡ ਆਫ ਕ੍ਰਾਈਮ ਹੈ ਨਾ ਜਾਲੀ ਸ਼ਰਾਬ ਵੇਚਣਾ ਦਾ ਧੰਦਾ ਕਰਨਾ, ਤੇ ਉਹਦੇ ਚੋਂ ਜੇ ਉਹਨੇ ਕੋਈ ਮਹਿਲ ਬਣਾਏ ਨੇ ਤੇ ਉਹ ਮਹਿਲ ਜਿਹੜੇ ਨੇ ਸਟੇਟ ਗਵਰਨਮੈਂਟ ਨੂੰ ਫੋਰਫੀਟ ਹੋਣੇ ਚਾਹੀਦੇ ਨੇ ਇਮੀਡੀਏਟਲੀ, ਤਾਂ ਕਿ ਉਹਨਾਂ ਨੂੰ ਇੱਕ ਲੈਸਨ ਜਾਏ ਕਿ ਅਸੀਂ ਜਿਹੜਾ ਕ੍ਰਾਈਮ ਨਹੀਂ ਕਰਨਾ। ਤੇ ਜੇ ਤਦੇ ਜੇ ਆਪਾਂ ਇੱਕ ਲੈਸਨ ਦੇਵਾਂਗੇ ਫੇਰ ਹੀ ਇਹ ਜਿਹੜਾ ਮੌਤਾਂ ਦਾ ਅੰਕੜਾ ਤੇ ਜਿਹੜੇ ਜਿਹੜੇ ਜਾਲੀ ਧੰਦੇ ਨੇ ਜਿਹੜੇ ਨੇ ਬੰਦ ਹੋਣਗੇ। ਤੇ ਮੈਨੂੰ ਲੱਗਦਾ 107 ਨੂੰ ਨਾਲ ਜਿਹੜਾ ਇੰਪਲੀਮੈਂਟ ਕਰਨਾ ਚਾਹੀਦਾ BNSS।
Krishna ਜੀ, ਇੱਕੋ ਗੱਲ ਕਹੂੰਗਾ, ਇੱਕ ਗੱਲ ਕਹਿਣੀ ਹੈ ਬਸ, ਇੱਕੋ ਗੱਲ।
ਠੀਕ ਹੈ ਸਰ, ਪਲੀਜ਼ ਸਰ, ਟਾਈਮ ਖਤਮ ਹੋ ਗਿਆ।
ਪੰਜਾਬ ਦੀ ਇਹਨਾਂ ਨੇ ਜੋ ਛਵੀ ਬਣਾਈ ਹੈ ਨਾ, ਜੋ ਦੇਸ਼ ਦੇਖ ਰਿਹਾ ਹੈ, ਮਤਲਬ ਕਿ ਕਿੱਥੇ ਤਾਂ ਸਾਡੇ ਇੰਡਸਟਰੀ ਆਉਣੀ ਸੀ, ਇਨਵੈਸਟਮੈਂਟ ਆਉਣੀ ਸੀ, ਰੋਜ਼ਗਾਰ ਆਉਣਾ ਸੀ, ਫੈਕਟਰੀਆਂ ਆਉਣੀਆਂ ਸੀਗੀਆਂ, ਤੇ ਛਵੀ ਆਮ ਆਦਮੀ ਪਾਰਟੀ ਸਰਕਾਰ ਕਰਕੇ ਕੀ ਬਣ ਰਹੀ ਹੈ?
ਠੀਕ ਹੈ, ਠੀਕ ਹੈ, ਠੀਕ ਹੈ, ਠੀਕ ਹੈ ਸਰ, ਸਰ ਪਲੀਜ਼। ਠੀਕ ਹੈ, ਠੀਕ, ਆ ਗਈ ਗੱਲ ਤੁਹਾਡੀ, ਮੈਂ ਰੋਕ ਰਿਹਾ ਤੁਹਾਨੂੰ, ਸਾਨੂੰ ਸੈਕੰਡ ਇਸ਼ੂ ਤੇ ਸਵਿਚ ਕਰਨਾ ਪੈ ਰਿਹਾ ਹੈ।
ਜਦੋਂ ਦੀ ਆਈ ਹੈ, ਬਾਰ-ਬਾਰ ਸੈਟਬੈਕ, ਬਾਰ-ਬਾਰ ਬਲੰਡਰ, ਬਾਰ-ਬਾਰ ਫੇਲਿਅਰ। ਆਮ ਆਦਮੀ ਪਾਰਟੀ ਨੂੰ ਅਸਤੀਫਾ ਦੇ ਕੇ ਪਾਸੇ ਹੋ ਜਾਣਾ ਚਾਹੀਦਾ ਹੈ।
ਠੀਕ ਹੈ, ਮੈਂ ਰੋਕ ਰਿਹਾ, ਪਲੀਜ਼। ਦੇਖੋ, ਗੱਲ ਆ ਗਈ ਹੈ, ਸਵਾਲ ਹੋ ਗਏ, ਜਵਾਬ ਹੋ ਗਏ, ਅਸੀਂ ਸੈਕੰਡ ਇਸ਼ੂ ਤੇ ਸਵਿਚ ਕਰ ਰਹੇ ਹਾਂ। ਬਹੁਤ ਸੈਂਸਿਟਿਵ ਇਸ਼ੂ ਹੈ ਕਿ ਪੰਜਾਬ ਦੇ ਵਿੱਚ ਸ਼ਰਾਬ ਕਾਂਡ ਤੋਂ ਬਾਅਦ।